ਕਰੋੜ ਦੇ ਦੇਣਾ। ਘਰ ਘਰ ਲੈਣਾ ਫਿਰ ਘਰ ਚ ਭੇਜ।
ਨਹੀਂ ਨਹੀਂ, ਕੁਛ ਨਹੀਂ।
ਅੱਛਾ, ਘਰ ਵੀ ਨਹੀਂ ਚਾਹੀਦਾ।
ਫੇਰ ਥੱਲੇ ਰਹਿਣਾ ਕਰਾਂਗਾ ਤੁਹਾਡੇ ਕੋਲ ਮੰਜੀ ਡਾ ਕੇ।
ਉਹ ਮੈਂ ਨਹੀਂ ਰੱਖਣਾ। ਤਿੰਨ ਜਗ੍ਹਾ ਹੋਣਾ ਨਾ, ਸਾਢੇ ਸੱਤ ਕਰੋੜ ਰੁਪਏ ਡੈਡੀ ਕੋਲ ਹੈਗਾ।
ਆਂਦਾ ਹੀ ਆ। ਤਿੰਨ ਤੀਜਾ ਹਿੱਸਾ ਕਿਉਂ ਕੱਢੀ ਜਾਂਦੇ ਜੇ?
ਮਿਲੋ ਇਹਨੂੰ ਦੋ ਕਰੋੜ ਰੁਪਇਆ ਦੇ ਦਿਓ, ਮੇਰੇ ਕੋਲ ਲਿਖਾ ਲਓ ਵਿੱਚ ਮੈਂ ਵੀ।
ਦੋ ਕਰੋੜ ਵੀਹ ਲੱਖ।
ਦੋ ਕਰੋੜ ਤੇ ਵੀਹ ਲੱਖ ਰੁਪਇਆ ਨੂੰ ਦੇ ਦਿਓ।
ਵਿਆਹ ਵੀ ਨਹੀਂ, ਢਾਈ ਵਾਧੂ, ਢਾਈ ਵਾਧੂ
ਨਹੀਂ ਹੁਣ ਹੈ ਢਾਈ ਕਰੋੜ ਨਹੀਂ, ਇੰਨਾ ਹਿੱਸਾ ਬਣਦਾ ਤੁਹਾਡਾ।
ਬਣਦਾ ਹੀ ਆ ਮੈਂ ਕਹਿੰਦਾ।
ਤੇ ਕੀ ਗੱਲ ਆ, ਰੌਣਕ ਜੀ ਉੱਡੀ ਅੱਜ ਲੜਿਆ ਨਹੀਂ ਗੱਲਾਂ ਹੁੰਦੀਆਂ। ਮੈਂ ਤਾਂ ਕਹਿੰਦਾ ਜਿਹੜਾ ਅੱਜ ਕੱਲ੍ਹ ਜ਼ਿਆਦਾ ਨਾਡੂ ਖਾਣ ਆਪਣੇ ਨੂੰ ਸਮਝਦਾ ਨਾ, ਉਹਨੂੰ ਸਰਾਪ ਦਿਓ।
ਹੂੰ।
ਤੇ ਭਾਵੇਂ ਜਦੋਂ ਤੁਹਾਡੀ ਸੋਚ ਸਮਝ ਵਿਚਾਰ ਨਹੀਂ ਇੱਕ ਹੁੰਦੇ, ਤੁਹਾਡੀ ਉੱਥੇ ਨਹੀਂ ਨਿਭਦੀ। ਉਹ ਕਮਾਂਡੋ ਵਾਲੀ ਜਗ੍ਹਾ ਲੈ ਨਹੀਂ ਸਕਿਆ। ਆਹ ਸ਼ਾਗਿਰਦ ਆ ਸਾਡਾ, ਗਿਵ ਟੇਕ ਗਿਆ। ਇਹਨੂੰ ਮੇਰੇ ਤੇ ਵਿਸ਼ਵਾਸ, ਮੈਨੂੰ ਇਹ ਤੇ, ਭਾਵੇਂ ਉਹ ਵਾਈਫ ਆ, ਭਾਵੇਂ ਉਹ ਯਾਰ ਆ, ਭਾਵੇਂ ਉਹ ਚੇਲਾ ਵਾ, ਭਾਵੇਂ ਉਹ ਮਾਂ ਪਿਓ ਕਿਉਂ ਨਹੀਂ। ਆਹ ਪ੍ਰੋਬਲਮ ਹੈਗੀ ਆ।
ਕਿਆ ਬਾਤ ਹੈ ਭਾਜੀ। ਵਿਆਹ ਤੋਂ ਬਾਅਦ ਕੀ ਹੋਊਗਾ?
ਵਿਆਹ ਇਹ ਜਿੰਨੇ ਨਿੱਕੇ ਨਾ ਓਨੇ ਤਿੱਖੇ ਆ।
ਸੰਦੇ
ਮੈਨੂੰ ਤੇ ਸਾਲਾ ਫੋਨ ਚਲਾਉਣਾ ਵੀ ਨਹੀਂ ਆਉਂਦਾ ਇੰਨਾ ਜਿੰਨਾ ਤੁਸੀਂ ਚਲਾ ਦਿੰਦੇ ਜੇ। ਜਦੋਂ ਸੰਸਕਾਰ ਕਰਦੇ ਆ ਉਹਨਾਂ ਬਸ ਐ ਵਾੜਿਆ
ਤੁਸੀਂ ਉਹਨੂੰ ਜੀ ਕਰੀ ਜੋ, ਫੇਰ ਤੁਸੀਂ ਜੀ ਕਰੀ ਜੋ।
ਉਹ ਤੁਹਾਨੂੰ ਜੀ ਕਰੀ।
ਤੇ ਤੂੰ ਗਾਣਾ ਲਾਉਣਾ ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਬਣਿਆ, ਨਹੀਂ ਮੈਂ ਆਪ ਬਣਿਆ। ਸਾਲ ਡੇਢ ਸਾਲ ਬਾਅਦ ਤੂੰ ਕਿਹਾ ਵੀ ਥਾਰ ਲੈਣੀ ਆ, ਤੈਨੂੰ ਥਾਰ ਮਿਲ ਜਾਏਗੀ। ਚੁਰਾਸੀ ਲੱਖ ਜੂਨ ਆਪਾਂ ਐਵਰੇਜ ਮੰਨਦੇ ਆ। ਪੰਜ ਹਜ਼ਾਰ ਰੁਪਈਆ ਵੈਸੇ ਚਲਾਉਣੇ ਆ ਲਾਇਸੈਂਸ ਦਾ, ਫੋਨ ਫੋਨ ਦਾ ਵੀ ਪੰਜ ਹਜ਼ਾਰ ਆ। ਪੈਸਾ ਚਾਹੀਦਾ, ਪੈਸਾ ਬਗੈਰ ਕਿੱਧਰ ਐਕਸੀ ਲਾਵਾਂਗੇ, ਡਾਈਟ ਕਿੱਦਾਂ ਖਾਵਾਂਗੇ, ਕੱਪੜੇ ਕਿੱਦਾਂ ਪਾਵਾਂਗੇ? ਅੱਜ ਖੁਸ਼ ਨਹੀਂ ਹੈਗੇ, ਅੱਜ ਸਟਾਈਲ ਆ ਗਿਆ ਇਹ।
ਉਹ ਕਹਿੰਦਾ
ਸਟਾਈਲ ਮਤਲਬ ਕਿ ਮਾਰਦੇ ਆ।
ਕਈ ਮੇਰੇ ਕੋਲ ਵੀ ਮੰਗਦੇ, ਮੈਂ ਕਹਿੰਦਾ ਬੁੜਾ ਸਾਡਾ ਸਾਨੂੰ ਨਹੀਂ ਦਿੰਦਾ, ਤੁਹਾਨੂੰ ਕਿੱਥੇ ਦੇ ਦੂਗਾ।
ਇਹ ਕਿ ਜੋ ਵੀ ਉਹੀ ਦਸ
ਉਮਰ ਛੋਟੀ, ਉੱਚੀਆਂ ਗੱਲਾਂ ਤੇਰੇ ਯਾਰ ਦੀਆਂ।
ਕ੍ਰਾਈਮ ਵੱਧ ਗਿਆ ਉਸਤਾਦ ਜੀ ਬਹੁਤ ਜ਼ਿਆਦਾ ਸ਼ਹਿਰ 'ਚ।
ਭਤੀਜੇ ਹੀ ਮਾਰ ਦਿੰਦੇ ਚਾਚਿਆਂ ਨੂੰ ਆਏਗਾ। ਕੀ ਕਹੀ
ਸੌ ਜੋ ਸੱਚ
ਸੁੱਕਣੇ ਸੁੱਕਣੇ ਮੂੰਹ ਦੇ ਫਿਰ ਵਾਸ਼ਿੰਗ ਮਸ਼ੀਨ ਚੌਥੀ ਮੰਜ਼ਿਲ ਤੇ ਬੈਠ ਕੇ
ਗਲਤੀਆਂ ਕੀਤੀਆਂ ਦੋ ਹਜ਼ਾਰ ਚੌਵੀ ਚ, ਉਹ ਪੱਚੀ ਮੈਂ ਸਾਰੀਆਂ ਤਿਆਰ ਬਿਲਕੁਲ ਹੀ ਘੱਟ।
ਪੰਪ ਦਿੱਤਾ ਨਾ
ਬੜਾ ਪੰਪ ਦਿੱਤਾ, ਬੜੀਆਂ ਚੀਜ਼ਾਂ ਗਈਆਂ।
ਲਾ ਕਰਨੀ ਹੈ। ਸੀਰੀਅਸ ਹੋ ਗਿਆ। ਇਹਨੂੰ ਇਹੋ ਮੈਂ ਕਿਹਾ, ਮੈਂ ਕਿਹਾ ਦੋ ਹਜ਼ਾਰ ਚੌਵੀ
ਬਾਤ ਹੈ ਰਾਇਨ ਬਦਮਾਸ਼ ਕੋ ਫੋਨ ਉੱਤੇ ਤੋਰੇ ਅੱਗੇ ਅੱਗੇ,
ਆਈ ਨਹੀਂ ਆਈ ਆਈ
ਜਿਹੜੇ ਅਸਲੇ ਦੇ ਨਾਮਾਂ ਦੀ ਤੂੰ ਗੱਲ ਕਰਦਾ, ਪੁੱਤ ਨੈੱਟ ਤੋਂ ਨਹੀਂ ਪੜੇ ਡੱਬਾ ਨਾਲ ਲੱਗੇ ਨੇ।
ਆਈ ਨਹੀਂ ਆਈ।
ਕਿਆ ਬਾਤ ਹੈ ਰਾਇਨ ਬਦਮਾਸ਼। Drugs strong.
Fit ਹੋਇਆ ਫਿੱਟ। ਸ਼ਾਬਾਸ਼ ਸ਼ਾਬਾਸ਼। ਇਹ ਟਾਈਮ ਦੇ ਤੋਂ ਵੀਡੀਓ ਸਟਾਰਟ ਕੀਤੀਆਂ ਮੈਂ ਪਹਾੜੀਆ ਸੀਰੀਅਸ। ਦੁਪਹਿਰੇ ਕਹਿੰਦਾ ਮੈਂ ਐਕਸਲ ਲਾ ਕਰਨੀ ਹੈ। ਸੀਰੀਅਸ ਹੋ ਗਿਆ। ਇਹਨੂੰ ਇਹੋ ਮੈਂ ਕਿਹਾ, ਮੈਂ ਕਿਹਾ ਦੋ ਹਜ਼ਾਰ ਚੌਵੀ ਗਈ ਤੇ ਪੱਚੀ ਆਈ, ਪੁੱਤ ਪਿੱਛੇ ਖਾਣਾ ਮਾਰ ਤੇ ਸਰਕਲ ਆਪਣਾ ਘਟਾ ਦੇ, ਗਲਤ ਬੰਦੇ ਦੀ ਯਾਰੀਆਂ ਛੱਡ ਦੇ ਤੇ ਸਹੀ ਹੋ ਜਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚੱਲ ਚੱਲ, ਲੱਗ ਰਹੇ ਸਭ ਤੋਂ ਵਧੀਆ ਐਕਸਰਸਾਈਜ਼ ਪੇਟ ਦੀ। ਆਲੂ ਚੌਲ ਘਟਾ ਦੇ, ਬਾਕੀ ਕੋਈ ਲਿਕੁਇਡ ਵਗੈਰਾ ਨਾ ਜ਼ਿਆਦਾ ਪੀਣਾ ਉਹ ਘਟਾ ਦੇ। ਫਿੱਟ ਹੋ ਕੇ ਹੋਣਾ ਪਾਣਾ।
ਅੱਜ ਸੋਹਣੇ ਬੜੇ ਲੱਗਣ ਦੇ ਭਾਈ ਦੀ।
ਨਹੀਂ, ਮੈਂ ਕੱਪੜੇ ਦੂਜੇ ਪਾਏ ਬਦਲਾ ਕੇ।
ਨੀਲਾ ਪਜਾਮਾ ਐਂਡ ਕਰਾ ਕੇ।
ਕੋਈ ਮੈਚਿੰਗ ਨਹੀਂ ਹੈਗੀ। ਇਹ ਤੂੰ ਦਿੱਤਾ ਹੈ ਨਾ, ਭੀੜ ਕਰਨੀ ਹੈ। ਜ਼ਿੰਦਗੀ ਸਭ ਕੁਝ ਦਿੱਤਾ ਹੈ, ਇੱਕੋ ਚੀਜ਼ ਲਈ ਆ ਪਜਾਮਾ, ਉਹ ਵੀ ਸਾਲਾ ਕਹਿੰਦਾ ਵੀ ਤਾਰੀਫ ਕਰੇ ਮੇਰੀ।
ਬਾਈ ਲਾ ਬਾਈ।
ਹਾਂਜੀ ਹਾਂਜੀ, ਤੇਰਾ ਬਾਈ ਲੈ
ਉਦੋਂ ਤੈਨੂੰ ਬੜੀ- ਜਦੋਂ ਬੈਲਟ ਫਿਰੀ ਉਦੋਂ ਯਾਰਾਂ ਦੋਸਤਾਂ ਨੇ ਪੰਪ ਦਿੱਤਾ ਹੋਣਾ ਨਾ।
ਬੜਾ ਪੰਪ ਦਿੱਤਾ, ਬੜੀਆਂ ਚੀਜ਼ਾਂ ਕਹੀਆਂ ਕੀ ਫੇਮ ਲੈਣ ਵਾਸਤੇ ਏਦਾਂ ਓਦਾਂ, ਪਰ ਮੈਂ ਕਿਹਾ ਜੇ ਸਾਨੂੰ ਟੀਚਰ ਸਕੂਲੇ ਸਿਖਾਉਂਦੇ ਹੁੰਦੇ ਸੀਗੇ, ਹੁਣ ਉਹ ਵੀ ਸਾਨੂੰ ਚ- ਮਾਰਦੇ ਸੀ ਕੁੱਟਦੇ ਆ, ਮੈਂ ਹੁਣ ਫੇਮ ਨਾਲ ਨਿਕਲੇ ਇਹ ਬੜਾ ਹੋਰ ਗੱਲਾਂ ਕਰਦੇ ਜਾਣਗੇ ਭੜਕਾ ਲੈਣੀਆਂ, ਕਿਉਂਕਿ ਇਸ ਤਰ੍ਹਾਂ ਕਿਹੜਾ ਪੈਸੇ ਆਉਂਦੇ, ਕੋਈ ਗੱਲ ਕੋਈ ਬਾਤ ਫੂਕ ਦੇ ਨਾਲ ਹੈਗੇ।
ਕੀ? ਅੱਛਾ, ਫੇਰ ਇੰਸਟਾਗ੍ਰਾਮ ਤੋਂ ਪੈਸੇ ਥੋੜੀ ਆਉਂਦੇ ਤੇ ਵੈਸੇ ਹੀ।
ਬਾਕੀ ਪਰ ਇਹ ਸਾਜੀ ਉਹ ਬੰਦੇ ਤੇ ਉਹ ਜੋ ਗਲਤੀਆਂ ਕੀਤੀਆਂ ਦੋ ਹਜ਼ਾਰ ਚੌਵੀ ਚ, ਉਹ ਪੱਚੀ ਮੈਂਬਰ ਸਾਰੀਆਂ ਤੇ ਆਤੀਆਂ ਬਿਲਕੁਲ ਹੀ ਘਾਟਾ, ਬਿਲਕੁਲ ਹੀ ਨਾ ਕੋਈ ਫਾਲਤੂ ਦਾ ਪਾਰਟੀ ਨਹੀਂ ਕੋਈ।
ਹੂੰ ਹੂੰ ਸਹੀ ਆ। ਜੇ ਅਗਲੇ ਬੰਦੇ ਨੂੰ ਪਰਖਣਾ ਹੋਵੇ ਨਾ, ਜਿਹੜਾ ਜ਼ਿਆਦਾ ਹੀ ਯਾਰ ਹੈ ਕੁਛ ਆ, ਇੱਕੋ ਪਰਖ ਹੁੰਦੀ ਆ, ਉਹਨੂੰ ਕਹ ਰੁਪਈਆ ਲੱਖ ਚਾਹੀਦਾ ਚਾਹੀਦਾ ਪੰਜਾਂ ਮਿੰਟਾਂ 'ਚ,
ਹੂੰ ਸਹੀ ਗੱਲ।
ਜਾਂ ਉਹਦੀ ਗੱਡੀ ਮੰਗ ਲਾ ਮਹਿੰਗੀ ਤੋਂ ਮਹਿੰਗੀ। ਯਾਰ ਮੇਰੇ ਡੈਡੀ ਕੋਲ ਚਾਬੀ, ਗੱਡੀ ਅੰਦਰ ਲੱਗੀ ਆ, ਪਿੱਛੇ ਭੈਣ ਮੰਜੇ ਪਏ ਆ, ਐਵੇਂ ਹੀ।
ਆਹੋ, ਬਸ ਇਹੀ ਗੱਲ।
ਉੱਥੇ ਕਹਿੰਦਾ ਹਾਂ ਜੇ ਬੰਦਾ ਬਾਹਰ ਆ ਘਰ ਚੱਲ ਜਾ, ਠੀਕ ਆ, ਅੰਗੀਠੀ ਤੇ ਚਾਬੀ ਪਈ, ਮੰਮੀ ਨਾਲ ਗੱਲ ਕਰਾ ਦੀ, ਲੈ ਜਾ, ਪੁੱਛੀ ਨਾ, ਇਹ ਨੀ ਕਿਹੜਾ ਕਿਉਂ, ਕਿੱਥੇ ਜਾਣਾ, ਕਦੋਂ ਆਉਣੀ ਆ, ਦਫਾ ਹੋਵੇ। ਭਾਜੀ ਚਿੜੀ ਬੋਰਡ ਬਣ ਜਾਂਦੇ, ਚਿੜੀ ਦੀ ਬੋਰਡ
ਲੋਕੀ ਕਈ
ਇਹ ਸੋਚ ਉਸਤਾਦ ਜੀ।
ਸੁੱਕਣੇ ਸੁੱਕਣੇ ਪਾਉਂਦੇ, ਫਿਰ ਵਾਸ਼ਿੰਗ ਮਸ਼ੀਨ ਚੌਥੀ ਮੰਜ਼ਿਲ ਤੇ ਬੈਠ ਕੇ ਮਾਰਦੇ। ਦਾ ਗੱਲ ਆ, ਇਹ ਬੜੇ ਪਰਖੇ ਜਾਂਦੇ ਆ, ਖਾਣ ਦੀ ਆ ਲੋਕ, ਦੁਨੀਆ ਖਾਣ ਦੀ ਆ, ਐਕਸੇ ਲਾਓ।
ਯਾਰ ਜਿੰਨ- ਜਿੰਨਾ ਚਿਰ ਉਸਤਾਦ ਜੀ ਜੇ ਭਾਜੀ, ਉਹਨਾਂ ਚਿਰ ਨਾਲ ਸਾਰੇ ਜਣੇ।
ਉਹ ਤੇਰੀ ਨੂੰ ਕਿਆ ਬਾਤ ਹੈ, ਉਮਰ ਛੋਟੀ ਉੱਚੀਆਂ ਗੱਲਾਂ ਤੇਰੇ ਯਾਰ ਦੀਆਂ।
ਤੇ ਬਾਕੀ ਇਹ ਕਿ ਜੋ ਵੀ ਉਹੀ ਦਸਵੀਂ ਉਸਤਾਦ ਜੀ, ਦਸਵੀਂ, ਗਿਆਰਵੀਂ, ਬਾਰ੍ਹਵੀਂ ਜਿੰਨੀ ਪੜ੍ਹੀ ਹੈ, ਉਦੋਂ ਤੱਕ ਉਹ ਬੰਦੇ ਨਾਲ ਹੀ, ਜਦੋਂ ਤੱਕ ਜੇਬ 'ਚ ਪੈਸੇ, ਜਦੋਂ ਨਾਲ ਨਹੀਂ ਜਾਣਾ, ਨਹੀਂ ਕੰਟੀਨਿਊ ਨਹੀਂ ਹੋਣੀ।
ਹੂੰ ਆਵੇ ਸਹੀ ਆ, ਸਹੀ ਆ।
ਠੀਕ ਹੈ, ਜਦੋਂ ਜਿੰਮ ਸ਼ੁਰੂ ਕਰ ਲਿਆ, ਕ- ਆਪਣਾ ਕਾਰੋਬਾਰ ਵੱਲ ਧਿਆਨ ਹੋ ਗਿਆ, ਸਾਰੇ ਪਿੱਛੇ ਹੋਈ ਜਾਂਦੇ।
ਮੈਂ ਪਿਛਲੇ ਵਲੌਗ 'ਚ ਵੀ ਕਿਹਾ ਵਾ ਕਿ ਰੁਪਈਆ ਸਭ ਦਾ ਭਣਵਈਆ, ਪੈਸਿਆਂ ਤੋਂ ਬਗੈਰ ਨਹੀਂ ਕੋਈ ਪੁੱਛਦਾ।
ਰਿਸ਼ਤੇਦਾਰ ਕੰਮ ਆਉਂਦੇ ਆ।
ਹੁਣ ਜਦੋਂ ਕੰਮ ਕਾਰ ਕਰਨ ਲੱਗ ਪਏ, ਹੁਣ ਨਹੀਂ ਟਾਈਮ ਹੁੰਦਾ ਤੇ ਸਾਰੇ ਪਿੱਛੇ ਹਟੀ ਗਏ।
ਯਾਰ ਫਿਰ ਮੇਰੀ ਗੱਲ ਸੁਣ, ਚੁਰਾਸੀ ਲੱਖ ਜੂਨ ਆਪਾਂ ਐਵਰੇਜ ਮੰਨਦੇ ਆ। ਚਿੜੀ, ਕਾਂ, ਤੋਤਾ, ਮੱਝ, ਡੰਗਰ, ਸ਼ੇਰ, ਕੁੱਤਾ, ਕਿਸੇ ਨੂੰ ਪੈਸੇ ਦੀ ਲੋੜ ਹੈਗੀ ਆ? ਨਹੀਂ ਹੈਗੀ। ਕਿਉਂ? ਇਹ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਉਹ ਭਾਣੇ 'ਚ ਆ। ਅਸੀਂ ਆਏ ਮਨੁੱਖਤਾ ਜੀਵਨ ਦੇ ਵਿੱਚ, ਇੱਥੇ ਸਾਨੂੰ ਪੈਸਾ ਕਮਾਉਣਾ ਪੈਣਾ, ਕੰਮ ਕਰਨਾ ਪੈਣਾ। ਜੇ ਪੈਸਾ ਕਮਾਵਾਂਗੇ ਤਾਂ ਕਿਸੇ ਨੂੰ ਡੋਨੇਟ ਕਰਾਂਗੇ। ਪੈਸਾ ਲੋੜ ਤੱਕ ਰੱਖੋ, ਇੱਛਾ ਨਾ ਪਾਲੋ ਬਸ। ਪੈਸਾ ਚਾਹੀਦਾ, ਪੈਸਾ ਬਗੈਰ ਕਿੱਧਰ ਐਕਸੀ ਲਾਵਾਂਗੇ, ਡਾਈਟ ਕਿੱਦਾਂ ਖਾਵਾਂਗੇ, ਕੱਪੜੇ ਕਿੱਦਾਂ ਪਾਵਾਂਗੇ? ਇਹ ਚੀਜ਼ਾਂ ਵਾ। ਪੈਸਾ ਤੋਂ ਬਗੈਰ ਕੋਈ ਨਹੀਂ ਪੁੱਛਦਾ। ਮੈਂ ਤਾਂ ਇਹਨੂੰ ਵੀ ਕਿਹਾ ਵਲੌਗਰ ਨੂੰ ਵੀ, ਭਾਵੇਂ ਕੋਈ ਪੰਪ ਸਮਝ ਜੋ ਮਰਜ਼ੀ ਆ, ਮੈਂ ਕਿਹਾ ਕੁੜੀ ਹੋਵੇ ਤਾਂ ਨਾ ਐ ਕਰਦਾ ਰਿਹਾ ਕਰ, ਮਾੜਾ ਵੀ ਦੰਦੀਆਂ ਕੱਢੀ ਜਾਂਦਾ, ਮਿਹਨਤ ਕਰ, ਭਾਵੇਂ ਏ ਆਈ ਨਾ ਕਰ, ਭਾਵੇਂ ਜਿਹਦੇ ਨਾਲ ਮਰਜ਼ੀ ਕਰ। ਅੱਜ ਕੱਲ੍ਹ ਜਿਹੜਾ ਬੰਦਾ ਦੇ ਦਿਮਾਗ ਨਾਲ ਮਿਹਨਤ ਕਰ ਜੂ ਨਾ, ਹਰ ਕੰਮ ਅੱਜ ਕੱਲ੍ਹ ਦਿਮਾਗੀ ਖੇਡ ਹੈਗੀ, ਜਿਹੜਾ ਖੇਡ ਗਿਆ ਖੇਡ ਗਿਆ। ਜੇ ਬੰਦਾ ਕਹੇ ਕਿ ਮੈਂ ਬਾਰਾਂ ਬਾਰਾਂ ਘੰਟੇ, ਹੁਣ ਵੇਖੋ ਕਿ ਮਜ਼ਦੂਰ ਆ, ਮਿਹਨਤ ਕਰਦਾ, ਵਧੀਆ ਗੱਲ ਆ, ਪੰਜ ਸੌ ਰੁਪਇਆ ਦਿਹਾੜੀ ਆ, ਆਪਾਂ ਕਹਿੰਦੇ ਕਿ ਇਹਨੂੰ ਫੜ ਕੇ ਮਾਰ ਹੀ ਦਈਏ, ਇੱਟਾਂ ਚੁੱਕ, ਉਹ ਵੀ ਸਾਫ਼ ਕਰ, ਉਹ ਵੀ ਕਰ, ਤੇ ਉਹ ਵਿਚਾਰਾ ਕੈਸ਼ ਪੀਊ, ਸੰਤਰਾ ਪੀਊਗਾ ਤੇ ਆਟਾ ਲੈ ਲੂਗਾ, ਸੌਂ ਜੂਗਾ, ਬਸ ਉਹ ਇੱਥੋਂ ਤੱਕ ਸੀਮਤ ਹੈਗਾ। ਹੁਣ ਜੇ ਕਹੇ ਕਿ ਮੈਂ ਜਹਾਜ਼ਾਂ ਤੇ ਘੁੰਮਣਾ, ਤੇ ਰਾਜਨ ਵਰਗੇ ਨੂੰ ਹੁਣ ਮੈਂ ਦੋ ਦਿਨ ਵਾਰੀ ਘੁਮਾ ਤਾ, ਇੱਕ ਵਾਰੀ ਹੋਰ ਘੁਮਾ ਦੂੰਗਾ। ਮੈਂ ਸਿੱਧਾ ਕਹਿਣਾ ਭਾਜੀ ਹੁਣ ਤੁਸੀਂ ਆਪ ਲਓ ਜਹਾਜ਼, ਹਾਂ ਆਪਾਂ ਆਪਣਾ ਵੀ ਵੇਖਣਾ ਵਾ।
ਘਰਦਿਆਂ ਦੇ ਫਰਜ਼ ਆ ਯਾਰ, ਜੰਮਿਆ ਉਹਨਾਂ ਕਰਨਾ ਹੀ ਕਰਨੇ ਆ। ਮੈਂ ਮੂੰਹ ਦੇ ਹੱਥ ਫੇਰ ਕੇ ਕਹਿਣਾ, ਕੋਈ ਵੀ ਬੰਦਾ ਬਲੱਡ ਰਿਲੇਸ਼ਨ ਵਾਲੇ ਤੇ ਕਰਨਾ ਹੀ ਕਰਨਾ। ਮੇਰਾ ਤੁਹਾਡੇ ਨਾਲ ਕੋਈ ਰਿਲੇਸ਼ਨ ਨਹੀਂ ਹੈਗਾ। ਵਿਦਆਊਟ ਬਲੱਡ ਰਿਲੇਸ਼ਨ ਜਿੰਨਾ ਅਕਾਲ ਪੁਰਖ ਮੇਰੇ ਕੋਲ ਕਰਾਉਂਦਾ ਮਹਾਰਾਜ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦਿਆਂ ਤੋੜ ਨਾ ਆਵੇ ਗੰਤ ਭਰੇ ਭੰਡਾਰ, ਸਹਿਲ ਪੱਥਰ ਮੈਂ ਜੰਤ ਪਾਏ ਤਾਂ ਕਰ ਜਗਾ ਕੇ ਕਰ ਧਰਿਆ। ਵਿਦਆਊਟ ਕੋਸਾ ਵੀ ਗਵਾਹ ਗਿਆ, ਇੱਧਰ ਆਓ, ਇਹਨੂੰ ਦੱਸ ਦਿੰਦੇ ਆ। ਵਿਦਆਊਟ ਬਲੱਡ ਰਿਲੇਸ਼ਨ ਜਿੰਨਾ ਮੈਂ ਤੇ ਨਾਲ ਕਰ ਜਾਂਦਾ, ਕੋਈ ਨਹੀਂ ਕਰ ਸਕਦਾ। ਮਾਸੀ ਨੇ, ਭੂਆ ਨੇ, ਉਹ ਤਾਂ ਰਿਲੇਸ਼ਨ ਹੈ ਨਾ, ਉਹਨਾਂ ਨੂੰ ਕਰਨਾ ਹੀ ਪੈਣਾ। ਹੁਣ ਮੰਨ ਲਓ ਆ ਬੰਦੇ ਦੀ ਭੈਣਾਂ ਦੋ, ਕੁੜੀ ਦਾ ਵਿਆਹ ਵਾ, ਠੀਕ ਆ, ਇਹਨੂੰ ਮਜਬੂਰੀ ਆ, ਇਹਨੂੰ ਵਿਆਹ ਕਰਨਾ ਪੈਣਾ, ਇਹਨੇ ਪੈਸੇ ਲਾਉਣੇ ਨਹੀਂ ਆ। ਉਹ ਮੇਰੀ ਮਰਜ਼ੀ ਆ, ਮੇਰਾ ਸ਼ਾਗਿਰਦ ਆ, ਮੈਂ ਪੰਜ ਸੌ ਰੁਪਇਆ ਲਾਵਾਂ, ਪੰਜਾਹ ਹਜ਼ਾਰ ਲਾਵਾਂ, ਉਹ ਬਾਅਦ ਦੀ ਗੱਲ ਆ, ਠੀਕ ਆ। ਲੋਕਾਂ ਦਾ ਜਿਹੜਾ ਭੁਲੇਖਾ ਹੈਗਾ ਵਾ, ਤੁਸੀਂ ਸਗੋਂ ਮੈਨੂੰ ਯੂਜ਼ ਕਰਦੇ, ਮੈਂ ਨਹੀਂ ਕਰਦਾ। ਮੈਨੂੰ ਤੁਹਾਡੇ ਤੋਂ ਪਿਆਰ ਮਿਲਦਾ, ਮੈਂ ਬਾਰਾਂ ਬਾਰਾਂ ਘੰਟੇ ਤੁਹਾਡੇ ਕੋਲ ਰਹਿਣਾ, ਘਰ ਛੱਡਦਾ ਮੈਂ ਆਪਣਾ। ਇਹ ਜਦੋਂ ਕਿਸੇ ਨਾਲ ਵਾਹ ਪੈ ਜਾਣੇ, ਹੁਣ ਅੱਜ ਵੀ ਇਹਦੇ ਦਾਦਾ ਜੀ ਮਿਲੇ ਹੀ ਉੱਥੇ, ਮੈਂ ਕੁਛ ਨਹੀਂ ਵੇਖਿਆ। ਮੈਂ ਕਿਹਾ ਭਾਜੀ ਇੱਥੇ ਕਿੱਥੇ ਖੜੇ? ਕਹਿੰਦੇ ਇੱਥੇ ਕਮੇਟੀਆਂ ਪਾਈ ਦੀਆਂ, ਕੀ ਗੱਲ? ਮੈਂ ਕੀ ਹਿਸਾਬ ਆ? ਉਹ ਕਹਿੰਦੇ ਇੱਦਾਂ ਇੱਦਾਂ ਸਾਡੀ ਗਰੁੱਪ ਚੱਲਦੀ ਆ। ਮੈਂ ਕਿਹਾ ਆਪਾਂ ਵੀ ਗਰੁੱਪਾਂ 'ਚ ਪਾਉਣੇ ਆ। ਮੈਂ ਕਿੰਨੇ ਵਾਲੀ? ਉਹ ਕਹਿੰਦਾ ਇੰਨੇ ਵਾਲੀ, ਇੰਨੇ ਵਾਲੀ। ਮੈਂ ਕੁਝ ਨਹੀਂ ਵੇਖਿਆ। ਮੈਂ ਕਿਹਾ ਦਾਦਾ ਜੀ ਕਮੇਟੀ ਪਾ ਦਿਓ। ਮੈਂ ਨਹੀਂ ਪੁੱਛਿਆ ਕੌਣ ਆ, ਕੀ ਆ। ਇਹਦੇ ਨਾਲ ਪਿਆਰ ਆ, ਅਸੀਂ ਇਹਦੇ ਦਾਦੇ ਨੇ ਕਰ ਲਿਆ। ਇਦਾਂ ਹੀ ਆ, ਗਿਵ ਟੇਕ ਆ, ਇਹ ਵਿਸ਼ਵਾਸ 'ਚ ਦੁਨੀਆ ਚੱਲਦੀ ਹੈ, ਵਿਸ਼ਵਾਸ ਤੋਂ ਬਗੈਰ ਕੀ ਆ? ਇਹ ਦੁਨੀਆ ਸਭ ਇਹ ਆ। ਬਾਕੀ ਕੋਚ ਸਾਹਿਬ ਵੇਖੋ ਤੁਹਾਨੂੰ ਕਿੰਨੇ ਕਿੰਨੇ ਇਹਨੂੰ ਵੀ ਔਖੇ ਟਾਈਮ ਆਏ ਆ, ਕੀ ਆ, ਇਹਨੇ ਔਖੇ ਵੇਲੇ ਬਾਂਹ ਫੜੀ ਆ, ਕੋਈ ਨਹੀਂ ਫੜਦਾ ਭਾਈ, ਕੋਈ ਨਹੀਂ ਫੜਦਾ। ਹੁਣ ਇਹ ਅੱਜ ਪਤਾ ਕਰੋੜਪਤੀ ਹੋ ਜੇ, ਅਰਬਪਤੀ ਹੋ ਜੇ, ਮਿਲੀਅਨ ਹੋ ਜੇ।
ਕੋਈ ਨਹੀਂ
ਕੱਲ ਵੇਖ ਇਹਦੀ ਵਾਈਫ ਇੰਸਟਾਗ੍ਰਾਮ ਚਲਾਉਂਦੀ ਆ ਤੇ ਉੱਥੇ ਵੀਡੀਓ ਪਾਈ ਤੇ ਉੱਥੇ ਰਾਤੀ ਕਲਾਸ ਦੀ ਕਮੈਂਟ ਪੜ੍ਹਦੇ ਹਨਾ, ਉਹ ਮੈਂ ਕਮੈਂਟ ਵੇਖਿਆ ਤੇ ਇਹਨੇ ਥੱਲੇ ਨਾ ਓਕੇ ਓਕੇ ਕੀਤਾ। ਮੈਂ ਕਿਹਾ ਯਾਰ ਆਹ ਬੰਦਾ ਤੇ ਗਲਤ ਕਮੈਂਟ ਮਾਰਨ ਡਿਆ। ਉਹਨੇ ਮੈਨੂੰ ਗਲਤ ਕਮੈਂਟ ਮਾਰਿਆ ਤੇ ਮੈਂ ਉਹਨੂੰ ਬਲੋ- ਮੈਂ ਰਾਤ ਮੈਂ ਬਲੌਕ ਕਰ ਦੇਣਾ ਹੁੰਦਾ ਵੀ ਗੰਦ ਆਇਆ, ਝਾੜੂ ਮਾਰਿਆ, ਗੰਦ ਸਾਫ਼, ਸਫਾਈ ਪੋਚਾ ਮਾਰੋ, ਫਰਨੈਲ ਪਾਓ, ਕੋਬਰਾ ਫਰਨੈਲ ਲਾ ਕੇ ਮੈਂ ਉਹ ਸਫਾਈ ਕਰ ਦੇਣਾ ਮੈਸੀਆਂ ਦੀ। ਮੈਂ ਕਿਹਾ ਵੀ ਤੈਨੂੰ ਪਤਾ ਇਹ ਕਮੈਂਟ ਕੀ ਆ, ਤੂੰ ਓਕੇ ਲਿਖਿਆ। ਕਹਿੰਦੀ ਨਹੀਂ ਮੈਨੂੰ ਕੋਈ ਸਮਝ ਨਹੀਂ, ਮੈਂ ਓਕੇ ਕਰਤਾ। ਉਹ ਮੈਂ ਕਿਹਾ ਉਹ ਕਮੈਂਟ ਗਲਤ ਕਰਨ ਡਿਆ ਵਾ। ਹੁਣ ਮੈਂ ਕਿਹਾ ਤੂੰ ਇੰਜ ਕਰ, ਕਿਸੇ ਨੂੰ ਓਕੇ ਨਹੀਂ ਕਹਿਣਾ। ਜੇ ਕਿਸੇ ਨੂੰ thanks, ਮੈਂ ਵੈਸੇ ਇੰਨਾ thanks ਕਰਨ ਵਾਲੇ ਹੈਗੇ ਨਹੀਂ ਇਹ, ਜੇ ਕਰਨਾ thanks to ਆਲ ਲਿਖ ਦੇ ਬਸ। ਅਗਲੀ ਗੱਲ ਮੰਨ ਗਈ। ਬੰਦੇ ਦਾ ਮੈਂ ਨਾਂ ਨਹੀਂ ਲੈਣਾ, ਡੇਢ ਕੇ ਦੋ ਮਿਲੀਅਨ ਫੋਲੋਵਰ ਉਹਦੇ,
ਪੰਜ ਛੇ ਮਿਲੀਅਨ ਹੈਗੇ ਜੇ।
ਪੰਜ ਪੁਆਇੰਟ ਪੰਜ ਮਿਲੀਅਨ।
ਪੰਜ ਪੁਆਇੰਟ ਪੰਜ ਮਿਲੀਅਨ ਦੇ। ਉਹਨੂੰ ਕਹਿੰਦਾ ਵੀ ਇਦਾਂ ਆਪਣੇ ਪੰਜ ਛੇ ਵਿਆਹ ਕਰਾਏ ਪਹਿਲਾਂ, ਨਾ ਚਲੋ ਆਪਾਂ ਕੀ ਲੈਣਾ, ਸਟਾਰ ਹੈਗਾ ਸੋਸ਼ਲ ਹੈ
ਹੁਣ ਤੇ ਲੱਗ ਹੀ ਗਿਆ ਪਤਾ ਸਾਰਿਆਂ ਨੂੰ। ਹੁਣ ਤੇ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ।
ਲੱਗ ਗਿਆ ਜਿਹਨੇ ਲੱਗਣਾ। ਉਹ ਕਈਆਂ ਨੇ ਵੀਹ ਵੀਹ ਕਰਾਏ, ਪੰਦਰਾਂ ਰੀਗਲ ਨੇ ਕਰਾਏ ਦੋ ਤਿੰਨ ਵਿਆਹਾਂ ਦੇ ਨਹੀਂ ਸੁੱਕਣੇ। ਤੇ ਉਹਨੇ ਮੈਸੇਜ ਕੀਤਾ ਵੀ ਇਦਾਂ ਤੁਸੀਂ ਮੈਨੂੰ ਫੋਨ ਕਰੋ, ਮੈਸੇਜ ਕਰੋ ਵੀ ਆਪਾਂ ਜਿਮ ਬਾਰੇ ਜੋ ਵੀ ਇਦਾਂ ਦੀ ਰੀਲ ਬਣਾਉਣੇ ਜਾਂ ਕੁਝ ਕਰਦੇ ਆ।
ਇਕੱਠੇ ਕਲੈਬ ਕਰੀਏ।
ਉਹਦੇ ਪੰਜ ਮਿਲੀਅਨ ਤੇ ਕੁੜੀ ਦੇ ਪੰਜ ਹਜ਼ਾਰ।
ਹੂੰ।
ਉਹਨੇ ਕੀ ਜਵਾਬ ਦਿੱਤਾ? ਕਹਿੰਦੇ ਮੈਂ ਬਿਜ਼ੀ, ਮੇਰੇ ਕੋਲ ਟਾਈਮ ਨਹੀਂ ਹੈਗਾ ਤੇ ਮੈਂ ਉਸਤਾਦ ਜੀ ਨਾਲ ਗੱਲ ਕਰਾਂਗੀ ਫੇਰ। ਮਜ਼ਾ ਆ ਗਿਆ ਨਾ ਗੱਲ ਦਾ। ਹੁਣ ਉਹ ਵੀਡੀਓ ਉਧਰੋਂ ਮੰਨ ਲਓ ਬੰਦਾ ਇਹਨੂੰ ਕਲੈਬ ਕਰਦੇ, ਇਹਦਾ ਇੰਸਟਾ ਤੇ ਐਂ ਘੁੰਮਣਾ। ਅੱਜ ਤੋਂ ਕਿੰਨੇ ਸਾਲ ਪਹਿਲਾਂ ਤੈਨੂੰ ਸਿੰਗਾਪੁਰ ਦੀ ਜਾ ਕੇ ਆਫਰ ਆਈ, ਦੱਸੀ ਮਾੜਾ ਜਿਹਾ ਕੈਮਰੇ 'ਚ ਕਿੰਨੀ ਤਨਖਾਹ ਹੈ ਤੇਰੀ? ਦਸ ਕੈਮਰੇ ਦੱਸ ਅੱਜ।
ਹੋ ਗਏ ਕਾਫੀ ਟਾਈਮ ਹੋ ਗਿਆ ਤੇ
ਮੇਰੇ ਖਿਆਲ ਨਾਲ ਛੇ ਸੱਤ ਸਾਲ।
ਹੋ ਗਏ ਹੋਣੇ ਛੇ ਸੱਤ ਸਾਲ।
ਤੇ ਇੰਡੀਆ ਦਾ ਡੇਢ ਲੱਖ ਰੁਪਇਆ ਤਨਖਾਹ।
ਤਨਖਾਹ ਵੀ ਤੇ ਰਹਿਣਾ ਵੀ ਉਹਨਾਂ ਦਾ ਸਾਰਾ ਕੁਝ।
ਕੁਆਰਾ ਹੋ ਤੂੰ, ਕੁਆਰਾ
ਹਾਂਜੀ ਹਾਂਜੀ।
ਸਿੰਗਾਪੁਰ ਚ ਉਹ ਵੀ ਉਹ ਵੀ ਸਿੰਗਾਪੁਰ ਚ ਬਹੁਤ ਬਹੁਤ ਹੀ ਘੈਂਟ ਜਗ੍ਹਾ।
ਕੁਆਰਾ ਹੀ। ਸਿੰਗਾਪੁਰ ਵਰਲਡ ਦਾ ਦੋ ਇੱਕ ਨੰਬਰ ਦਾ ਪਾਸਪੋਰਟ ਆ।
ਇੱਕ ਨੰਬਰ ਤੇ ਪਾਸਪੋਰਟ ਆ ਉਹਨਾਂ ਦਾ। ਤੇ ਅਹ, ਤਨਖਾਹ ਵੱਖਰੀ, ਜਿਹੜਾ ਪਰਸਨਲ ਟ੍ਰੇਨਿੰਗ ਦੇਣੇ ਉਹਦੇ ਪੈਸੇ ਵੀ ਵੱਖਰੇ।
ਤੇ ਆਫਰ ਕਿੱਦਾਂ ਆਈ ਇਹਨੂੰ? ਆਫਰ ਕਿੱਦਾਂ ਆਈ? ਬਾਡੀ ਵੇਖ ਕੇ। ਅਗਲਾ ਕਹਿੰਦਾ ਯਾਰ ਜਿਹਨੇ ਮੇਰੀ ਬਾਡੀ ਬਣਾਈ ਆ, ਜਿਹਦੇ ਕਰਕੇ ਮੈਂ ਹੈਗਾ, ਮੈਂ ਉਹਨੂੰ ਨਹੀਂ ਛੱਡ ਸਕਦਾ। ਤੇ ਜੇ ਮਹਾਰਾਜ ਨੇ ਜੋੜ ਕੇ ਰੱਖਿਆ ਤੇ ਅੱਜ ਕੋਈ ਟਰੈਕ ਆਇਆ, ਜੁੜੇ ਗਏ, ਸਾਡੇ ਫੇਸ ਨੂੰ ਸਲਾਮਾਂ, ਇੱਥੇ ਵਿਸ਼ਵਾਸ ਅਸੀਂ ਇੱਥੇ ਕੀਤਾ।
ਕੁਛ ਵੀ ਆ।
ਅੱਜ ਮਹਾਰਾਜ ਦੀ ਕਿਰਪਾ, ਬਾਕਸ ਜਿਹੜੇ ਗੱਡੀ, ਬੁਲਟ, ਮੋਟਰਸਾਈਕਲ, ਘਰ ਬਾਰ ਵਧੀਆ, ਇਹਨੂੰ ਲੈ ਦੇਣੀ ਹੁਣ ਵਧੀਆ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ, ਉਹ ਗਾਣਾ ਲਾਉਣਾ ਜਿੱਦਣ
ਰੂਬੀ ਕੌਣ? ਰੂਬੀ ਕੌਣ?
ਜੋ ਕੁਛ ਹੈਗਾ ਅੱਜ ਭਾਜੀ ਦੇ ਕਰਕੇ ਆ, ਤੇ ਜਿੰਨਾ ਵੀ ਮੈਂ ਕਵਾਂ ਓਨਾ ਹੀ ਥੋੜਾ ਆ।
ਇਹਨੇ
ਤੇ ਮੈਂ ਬਸ ਮਤਲਬ ਦੱਸ ਨਹੀਂ ਸਕਦਾ, ਤੇ ਮੇਰੇ ਕੋਲੋਂ ਮੈਂ ਦਿਖਾਵਾ ਨਹੀਂ ਹੁੰਦਾ, ਮੈਂ ਸਿੱਧਾ ਕਹਿਣਾ,
ਡਿਸੀਜਨ ਲਿਆ ਕਰੋ। ਸਹੀ ਗੱਲ,
ਕਿਆ ਬਾਤ।
ਮੈਂ ਕਰਦਾ ਦਿਲੋਂ ਕਰਦਾ, ਭਾਜੀ ਜਾਣਦੇ ਜਾਂ ਮੈਂ ਜਾਣਦਾ, ਬਾਕੀ ਮੈਂ ਨਹੀਂ ਕਿਸੇ ਨੂੰ ਦੱਸਣਾ ਚਾਹੁੰਦਾ ਮੈਂ ਕੌਣ ਆ ਤੇ ਮੈਂ ਕੀ ਹੈਗਾ।
ਸਹੀ ਗੱਲ ਆ।
ਸਹੀ।
ਕਿਆ ਬਾਤ,
ਉਹਨਾਂ ਨੂੰ ਪਤਾ ਤੇ ਮੈਨੂੰ ਪਤਾ, ਮੈਨੂੰ ਕਿਸੇ ਨੂੰ ਹੋਰ ਸਫਾਈ ਦੇਣ ਦੀ ਵੀ ਲੋੜ ਨਹੀਂ ਹੈਗੀ। ਤੇ ਮੈਨੂੰ ਪਤਾ ਵੀ ਉਹਨਾਂ ਨੇ ਮੇਰੇ ਲਈ ਕੀ ਕੀਤਾ, ਵੀ ਕੌਣ ਮੇਰੇ ਨਾਲ ਖੜਿਆ ਕੌਣ ਨਹੀਂ ਖੜਿਆ, ਰਿਸ਼ਤੇਦਾਰ ਕੋਈ ਖੜਾ ਕਿ ਨਹੀਂ ਖੜਾ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ।
ਕਿਆ ਬਾਤ ਹੈ।
ਹੂੰ
ਉਸਤਾਦ ਜੀ ਖੜੇ ਆ ਤੇ ਮੈਂ ਇਹਨਾਂ ਨਾਲ ਖੜਾ ਵਾਂ ਤੇ ਹਮੇਸ਼ਾ ਖੜਾ ਰਵਾਂਗਾ, ਤੇ ਬਾਕੀ ਪਰਮਾਤਮਾ ਹੀ ਜਾਣਦਾ ਬਾਕੀ ਸਾਰਾ ਕੁਛ।
ਸੋਲਾਂ ਸਤਾਰਾਂ ਸਾਲ ਬੀਤ ਗਏ ਆ।
ਹਾਂਜੀ, ਸੋਲਾਂ ਸਤਾਰਾਂ ਸਾਲ ਹੋ ਗਏ ਆ ਅੱਜ ਨਾਲ ਆ ਤੇ ਬੜਾ ਕੁਝ ਦਿੱਤਾ।
ਹਾਂ,
ਜੇ ਕੋ ਬੜਾ ਕੁਝ ਮਿਲਿਆ ਵੀ ਆ ਤੇ ਭਾਜੀ ਦੇ ਕਰਕੇ ਹੀ ਆ, ਕਿਉਂਕਿ ਇਹਨਾਂ ਨਾਲ ਜੁੜਿਆ, ਇਹਨਾਂ ਦੇ ਫੇਸ ਨੂੰ ਤੇ ਬਾਕੀ ਮੈਨੂੰ ਜਾਣਦੇ ਆ ਸਾਰੇ ਜਾਣੇ, ਤੇ ਤਾਂ ਕਰਕੇ ਵੀ ਅੱਜ ਇੰਨਾ ਕੁਝ ਹੈਗਾ। ਤੇ ਮੈਂ ਕਹਾਂ ਕਿ ਮੈਂ ਇਕੱਲੇ ਨੇ ਅੱਜ ਸਾਰਾ ਕੁਝ ਕਰ ਲਿਆ, ਇਦਾਂ ਦਾ ਕੁਝ ਵੀ ਨਹੀਂ ਹੈਗਾ।
ਵਿੱਚੋਂ ਆਈਆਂ ਪ੍ਰੋਬਲਮਾਂ, ਲੈ ਜਿੰਮੀ ਚ ਐਟੀਟਿਊਡ ਆ ਗਿਆ, ਜਾਂਦਾ ਨਹੀਂ ਕਿਤੇ, ਆਉਂਦਾ ਨਹੀਂ। ਮੈਂ ਕਿਹਾ ਤੂੰ ਟਰੈਕ ਚੁਣਿਆ ਇੱਕ, ਤੂੰ ਚੱਲਦਾ ਰਹੀਂ, ਇੱਕ ਦਿਨ ਨੂੰ ਕੰਮ ਕਰਮ ਕਰਮ ਧਰਮ ਬਣੂਗਾ।
ਹਾਂ,
ਤੇ ਉਹੋ ਹੀ ਕੰਮ ਕੀਤਾ। ਇਹ ਆਪਣਾ ਅੱਠ ਦਸ ਘੰਟੇ ਜਿੰਮ, ਆਪਣਾ ਕਾਰੋਬਾਰ ਕਰਦਾ ਰਿਹਾ, ਸਿਸਟਮ ਕਰਦਾ ਰਿਹਾ। ਮੈਂ ਕਿਹਾ ਜਸ ਵੀ ਕਿਸੇ ਨੇ ਕੰਮ ਨਹੀਂ ਹੋਣਾ, ਕਿਸੇ ਨੇ ਕੰਮ ਨਹੀਂ ਨਾ ਤੇਰੇ ਕੋਲ ਆਇਆ। ਅੱਜ ਮਹਾਰਾਜ ਦੀ ਕਿਰਪਾ, ਛੇ ਮਹੀਨੇ ਸਾਲ ਹੋਰ, ਜਿੱਦਾਂ ਤੈਨੂੰ ਵਾਅਦਾ ਕੀਤਾ ਵੀ ਤੈਨੂੰ ਦੋ ਹਜ਼ਾਰ ਸਤਾਈ ਤੋਂ ਛੱਬੀ ਤੋਂ ਪਹਿਲਾਂ ਪਹਿਲਾਂ ਥਾਰ ਲੈ ਕੇ ਦੇਣੀ ਹੈ ਤੇ ਇਹਨੂੰ ਕੋਠੀ ਲੈ ਕੇ ਦੇਣੀ ਹੈ, ਮੈਂ ਕਹਿ ਰਿਹਾ ਕੈਮਰੇ ਵਿੱਚ ਮੈਂ।
ਉਹ ਤੇਰੀ ਨੂੰ ਬਸ, ਕਿਆ ਬਾਤ ਹੈ।
ਤੇ ਜਦੋਂ ਤੂੰ ਗੱਡੀ ਲਈ ਨਾ, ਨਹੀਂ ਕੰਮ ਤੁਸੀਂ ਕਰਨ ਦੇ, ਕੋਈ ਇਹ ਨਾ ਭਰਾਵਾ ਸਮਝ ਲੈ ਕਿ ਮੈਂ ਲੈ ਕੇ ਦੇਣੀ ਆ। ਮੈਂ ਤੁਹਾਨੂੰ ਟਰੈਕ ਦੱਸ ਰਿਹਾ, ਉਹ ਟਰੈਕ ਤੇ ਤੁਸੀਂ ਜਾਂਦੇ ਰਹੋ। ਸੀਵਰੇਜ ਆਉਣਗੇ, ਬਹੁਤ ਪ੍ਰੋਬਲਮਸ ਆਉਣਗੀਆਂ, ਸਪੀਡ ਬ੍ਰੇਕਰ ਆਉਣਗੇ, ਕੋਈ ਮੇਰੇ ਵਰਗੇ ਬੇਵਕੂਫ ਰੋਂਗ ਸਾਈਡ ਆਉਣਗੇ ਤੇ ਥਾਣੇਦਾਰ ਸਾਹਿਬ ਫਿਰ ਉਹਨਾਂ ਦਾ ਚਲਾਨ ਕੱਢਣਗੇ। ਪੰਜ ਪੰਜ ਰੋਂਗ ਸਾਈਡ ਕਿੰਨਾ? ਪੰਜ ਹਜ਼ਾਰ।
ਮੌਕੇ ਦਾ ਪੰਜ ਸੌ।
ਅੱਛਾ, ਪੰਜ ਹਜ਼ਾਰ ਰੁਪਈਆ ਜੇਬ ਵਾਲਾ ਕੱਢ ਦੀ ਵਿੱਚੋਂ। ਪੰਜ ਹਜ਼ਾਰ ਰੁਪਈਆ ਵੈਸੇ ਚਲਾਨ ਆ ਲਾਇਸੈਂਸ ਦਾ, ਫੋਨ ਫੋਨ ਦਾ ਵੀ ਪੰਜ ਹਜ਼ਾਰ ਆ।
ਠੀਕ ਹੈ, ਬਸ ਇੱਕ ਤੁਹਾਨੂੰ ਟਰੈਕ ਦੇਤਾ, ਮਿਹਨਤ ਤੁਸੀਂ ਕਰ ਰਹੇ, ਉਹ ਮੇਰੇ ਆਖੇ ਚੱਲਦੇ ਰਹੋ। ਸਾਲ ਸਵਾ ਸਾਲ ਦੇ ਵਿੱਚ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ, ਇਹ YouTube ਤੇ ਰਿਕਾਰਡ ਕਰ ਲਓ।
ਅਗਲੀ ਕੋਠੀ।
ਬਾਬੇ ਦੀ ਸੁੱਖ ਚਾਹੀਦੀ ਆ। ਤੇ ਸਾਲ ਡੇਢ ਸਾਲ ਬਾਅਦ ਤੂੰ ਕਿਹਾ ਵੀ ਥਾਰ ਲੈਣੀ ਆ, ਤੈਨੂੰ ਥਾਰ ਮਿਲ ਜਾਏਗੀ, ਭਾਵੇਂ ਸਾਲੀ ਉਹ ਕਿਸ਼ਤਾਂ ਤੇ ਲਈਏ, ਭਾਵੇਂ ਕੈਸ਼ ਲਈਏ, ਜਿੱਦਾਂ ਮਰਜ਼ੀ ਲਈਏ।
ਇਸ ਤਰ੍ਹਾਂ
ਤੇ ਤੂੰ ਗਾਣਾ ਲਾਉਣਾ ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਬਣਿਆ, ਨਹੀਂ ਮੈਂ ਆਪ ਬਣਿਆ। ਤੇ ਇਹਨੇ ਲਾ ਰਿਹਾ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ।
ਮਾਂ ਪੁੱਟ ਗਿਆ। ਇਹਨੇ ਕੀ ਲਾਣਾ ਹੁੰਦਾ?
ਤੂੰ ਕੀ ਲੈਗਾ? ਤੂੰ ਅੱਜ ਕੱਲ੍ਹ ਗਲਤ ਸੁਸਾਇਟੀ ਛੱਡੀ ਆ, ਤੂੰ ਤੂੰ ਵਧੀਆ ਕੋਟੀ ਕਾਟੀ ਪਾਉਣ ਲਿਆ, ਤੂੰ ਕੀ ਲੈਣਾ ਦੱਸ?
ਇਹ ਕਹਿੰਦਾ ਵਿਆਹ ਕਰਾਉਣਾ ਮੈਂ।
ਉਹ ਨਹੀਂ, ਵਿਆਹ ਵੂਹ
ਉਹ ਇਹਦੀ ਉਮਰ ਹੀ ਨਹੀਂ ਹੈਗੀ ਵਿਆਹ ਕਰਾਉਣ ਦੀ।
ਨਹੀਂ, ਮੈਂ ਤਾਂ ਬਸ ਇਹੀ ਚਾਹੁੰਦਾ ਕਿ ਜੋ ਦੋ ਹਜ਼ਾਰ ਪੱਚੀ ਮੈਂ ਗਲਤੀਆਂ ਕੀਤੀਆਂ ਉਹ ਚੌਵੀ ਚ, ਪੱਚੀ ਚ ਨਹੀਂ ਕਰਨੀਆਂ।
ਪੱਚੀ ਦੇ
ਜਿੰਨਾ ਉਸਤਾਦ ਜੀ ਦੇ ਨਾਲ ਜੁੜੇ ਰਹਿਣਾ ਬਸ, ਹੁਣ ਹੋਰ ਕੋਈ ਇੱਛਾ ਨਹੀਂ ਬਸ, ਕੋਈ ਇੱਛਾ ਨਹੀਂ।
ਬਹੁਤ ਗਲਤੀ। ਸਿਰ ਸਿਰ ਕਪਾਈ ਕਿੰਨੀ ਕੀਤੀ ਤੇਰੇ ਨਾਲ ਦੱਸ, ਕਿੰਨੀ ਵਾਰੀ ਜਿੰਮ ਚੋਂ ਕੱਢਿਆ?
ਫਿਰ ਕਿ ਭਾਈ ਬੜੀ ਕੀਤੀ ਇਹ, ਮੈਂ ਇੱਕ ਮੈਂ ਬੜੀ ਵਾਰੀ ਜਿੰਮ ਚ ਕੱਢਿਆ। ਮੈਂ ਇੱਕ ਗੱਲ ਦੱਸਣ ਲੱਗਾ ਕਿ ਮੈਨੂੰ ਭਾਈ ਨੇ ਰੱਖਿਆ ਨਹੀਂ ਸੀ, ਮੈਂ ਚੱਲ ਗਿਆ ਜੇ ਮੈਨੂੰ ਕੱਢਤਾ ਸੀਗਾ ਭਾਈ ਨੇ, ਠੀਕ ਹੈ।
ਸੱਚ ਬੋਲੋ। ਹਾਂ ਬਿਲਕੁਲ ਸਹੀ ਹੈ।
ਮੇਰੇ ਪੇਰੈਂਟਸ ਆਏ, ਉਹਨਾਂ ਦੇ ਕਹਿਣ ਤੇ ਭਾਈ ਨੇ ਮੈਨੂੰ ਦੁਬਾਰਾ ਤੋਂ ਮੌਕਾ ਦਿੱਤਾ, ਪਰ ਉਸ ਤੋਂ ਬਾਅਦ ਮੈਂ ਗਲਤੀਆਂ ਫੇਰ ਵੀ ਕੀਤੀਆਂ।
ਹੂੰ
ਪਰ ਮੈਂ ਇਹ ਹੁਣ ਦੋ ਹਜ਼ਾਰ ਪੱਚੀ ਮੈਂ ਉਸਤਾਦ ਜੀ ਨਾਲ ਵਾਅਦਾ ਕੀਤਾ, ਮੇਰੀ ਕੋਈ ਛੁੱਟੀ ਨਹੀਂ ਜਿੰਮ 'ਚ ਹੋਏਗੀ ਤੇ ਮੈਂ ਕੋਈ ਇਹੋ ਜਿਹੀ ਗਲਤੀ ਨਹੀਂ ਕਰਾਂਗਾ, ਲਾਂਭਾ ਨਹੀਂ ਮੈਂ ਕਦੀ ਦੇਊਂਗਾ ਹੁਣ।
ਹੂੰ ਮੈਂ ਇਹਨਾਂ ਨੂੰ ਕਿਹਾ ਵਾ, ਮੈਂ ਕਿਹਾ ਕਿਤੇ ਐਮਰਜੈਂਸੀ ਪੈਂਦੀ ਪੁੱਤ ਮੈਸੇਜ ਛੱਡ ਦਿਆ ਕਰੋ। ਮੈਂ ਇਹਨਾਂ ਨੂੰ ਕੁਛ ਨਹੀਂ ਮੰਗਦਾ, ਹੋਰ ਕੁਛ ਨਹੀਂ ਮੰਗੀਦਾ। ਜੇ ਕਿਸੇ ਨੂੰ ਕਹੋਗੇ ਮੈਂ ਲਾਲਚੀ ਆ, ਮੈਂ ਕੁਛ ਆ, ਮੈਨੂੰ ਕੀ ਆ, ਮੈਨੂੰ ਤਿੰਨ ਹਜ਼ਾਰ ਫੀਸ ਆਉਣ ਡਈ, ਮੈਨੂੰ ਕੀ ਲੋੜ ਹੀ ਇਹਦੇ ਮਾਂ ਪਿਓ ਨੂੰ ਬੁਲਾਉਣ ਦੀ, ਕੁਛ ਆ। ਕੱਲ੍ਹ ਵੀ ਪਰਸੋਂ ਆਪਾਂ ਇੱਕ ਬੰਦੇ ਨੂੰ ਫੋਨ ਤੇ ਪੱਕਾ ਚੇਲਾ ਮਾਰਿਆ ਮੈਂ ਛੱਕਾ ਠਾ। ਮੈਂ ਕਿਹਾ ਜਾਓ ਭਾਜੀ, ਤੁਹਾਨੂੰ ਤੁਹਾਡਾ ਪਰਿਵਾਰ ਸਲਾਮਤ ਰਵੇ, ਤੁਹਾਨੂੰ ਰਿਸ਼ਤੇਦਾਰ ਸਲਾਮਤ ਰਹਿਣ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਤੁਸੀਂ ਨਜ਼ਾਰੇ ਲਓ। ਮੇਰੇ ਕਰਕੇ ਤੁਹਾਡੇ ਘਰ ਦੇ ਵਿੱਚ ਤੁਹਾਡੀ ਫੈਮਿਲੀ 'ਚ ਕਿਸੇ 'ਚ ਮੁਸ਼ਕਲ ਨਹੀਂ ਆਉਣੀ ਚਾਹੀਦੀ। ਤੇ ਤੂੰ ਵਲੌਗ ਬਣਾਉਣਾ, ਜਦੋਂ ਤੂੰ ਕਹੇਗਾ ਤੈਨੂੰ ਵੀ ਕਹਿਣਾ ਚਲੋ ਸੱਜਣਾ, ਜਿੰਦੇ ਰਹਿ ਤੇ ਮਿਲਾਂਗੇ ਲੱਖ ਵਾਰੀ ਸੱਜਣ।
ਤੇ ਉਹ ਥਾਰ ਕਿੱਥੇ ਗਈ?
ਹੈਂ?
ਥਾਰ ਕਿੱਥੇ ਜਾਊਗੀ ਫਿਰ?
ਨਹੀਂ ਨਹੀਂ, ਥਾਰ ਤੇ ਗੱਡੀ ਉਨੀ ਦੇਰ ਤੱਕ ਹੈ ਜਿੰਨੀ ਤੱਕ ਤੁਸੀਂ ਮੇਰੇ ਟਰੈਕ ਤੇ ਚੱਲਣਾ।
ਸਹੀ ਗੱਲ
ਜਦੋਂ ਤੁਸੀਂ ਮੇਰਾ ਟਰੈਕ ਹੀ ਛੱਡ ਗਿਆ, ਮੈਂ ਤੁਹਾਨੂੰ ਪਾਇਆ ਜੀਟੀ ਰੋਡ ਹਾਈਵੇ ਤੇ ਪਠਾਨਕੋਟ ਨੂੰ ਜਾਣ ਡਿਆ ਜੇ, ਵਧੀਆ ਡਲਹੌਜ਼ੀ ਮੈਕਲੋ, ਤੇ ਤੁਸੀਂ ਹੋਰ ਹੀ ਕੁੜੀ ਆ ਉਧਰੋਂ ਭੈਣ ਬੰਗੇ ਸ਼ਹਿਰ ਤੋਂ ਨਹੀਂ ਕੱਚੀਆਂ ਵਟਾਂ ਦੇ ਪੈ ਗਏ ਜੇ ਕਿਸੇ ਦੇ ਪਿੱਛੇ ਲੱਗ ਗਏ, ਤੇ ਫਿਰ ਲੋਕਾਂ ਨੇ ਰਾਤ ਨੂੰ ਝੁੰਡ ਵਿੱਚ ਚੋਰੀ ਕਰਨੀ, ਤੁਹਾਨੂੰ ਮਾਰ ਦੇਣਾ। ਟਰੈਕ ਥੋੜ੍ਹੀ ਛੱਡਣਾ ਵਾ। ਜਿੰਨੀ ਦੇਰ ਤੱਕ ਕੀ ਕਹਿੰਦੇ ਦਾਸ ਨਾਲ ਦਾਸ ਨਾਲ ਜੁੜੇ ਨਾ, ਉਨੀ ਦੇਰ ਗਰੰਟੀ ਆ।
ਹੂੰ। ਸਵਾਸ ਹੈਗੇ। ਦਸ ਹਾਂ।
ਬਾਕੀ ਇਹ ਮੈਂ ਪੇਰੈਂਟਸ ਨੂੰ ਕਹਿਣਾ, ਮੈਂ ਕਿਸੇ ਨੂੰ ਕੋਈ ਪੰਪ ਨਹੀਂ ਦਿੰਦਾ ਕਿ ਇਹਦਾ ਕੋਈ ਬ੍ਰੇਨ ਵਾਸ਼ ਨਹੀਂ ਆ। ਛੋਟੇ ਛੋਟੇ ਬੱਚੇ ਆ, ਫੋਨ ਨਾਲ ਜੁੜੇ ਆ, ਇਹਨਾਂ ਨੂੰ ਨਾ ਤੇ ਆਪਾਂ ਹਿਪਨੋਟਾਈਜ਼ ਕਰਨਾ, ਨਾ ਬ੍ਰੇਨ ਵਾਸ਼ ਕਰਦੇ ਆ। ਉਲਟਾ ਗਿਆ ਰਾਜਨੀ ਦੀ ਉਮਰ ਤੇ ਇਹਦੀ ਉਮਰ ਤੇ ਸਾਡਾ ਬ੍ਰੇਨ ਵਾਸ਼ ਕਰ ਸਕਦੇ ਆ।
ਕਰ ਸਕਦੇ।
ਕਰ ਸਕਦੇ।
ਇਹ ਜਿੰਨੇ ਨਿੱਕੇ ਨਾ ਓਨੇ ਤਿੱਖੇ ਆ। ਮੈਨੂੰ ਤੇ ਸਾਲਾ ਫੋਨ ਚਲਾਉਣਾ ਵੀ ਨਹੀਂ ਆਉਂਦਾ ਇੰਨਾ ਜਿੰਨਾ ਤੁਸੀਂ ਚਲਾ ਦਿੰਦੇ ਨੇ। ਦੱਸ ਓਏ। ਉਹ ਹੁਣ ਉਦਣ ਕਹਿਣ ਡਿਆ ਵੀ ਸੋਨੇ ਦੇ ਉੱਪਰ ਕੰਪਨੀ ਆ, ਉਹ ਮੈਨੂੰ ਹੈਸਲ ਕੇ ਕਿਹੜੀ ਰਿਗਲ ਕਹਿਣ ਡਿਆ ਸੀ, ਹੈਸਲ ਹੈਸਲ।
ਐਸਲ ਬਲੈਕ।
ਹਾਂ ਹੁਣ ਪਤਾ ਲੱਗਾ।
ਸ਼ਰਾਬ ਦੀ ਕੰਪਨੀ ਕੋਈ?
ਨਹੀਂ ਨਹੀਂ ਸ਼ਰਾਬ ਨਹੀਂ, ਇਹ ਚੀਜ਼ਾਂ ਹੁੰਦੀਆਂ ਗੱਲਾਂ ਬਾਤਾਂ ਜਿਹੜੀਆਂ ਆਪਾਂ ਵਲੌਗ ਤਾਂ ਹੀ ਸ਼ੁਰੂ ਕੀਤੇ ਆ ਵੀ ਕਈ ਗੱਲਾਂ ਨਾ ਵਲੌਗ 'ਚ ਨਹੀਂ ਹੁੰਦੀਆਂ, ਉਹ ਆਪਾਂ ਥੋੜ੍ਹੀਆਂ ਬੜੀਆਂ ਗੱਲਾਂ ਬਾਤਾਂ ਕਰ ਲੈਣੀਆਂ।
ਕੈਮਰਾ।
ਫਿਰ ਮਿਲਦੇ ਤੁਹਾਨੂੰ ਸ਼ਾਮਾਂ ਨੂੰ ਬ੍ਰੇਕ ਤੋਂ ਬਾਅਦ। ਤੂੰ ਬੋਲਣਾ ਕੁਝ ਨਹੀਂ?
ਕੱਲ ਮੈਂ
ਨਹੀਂ ਮੁੜ ਕੇ ਤੇਰੀ ਫੋਟੋ ਨਹੀਂ ਆਉਂਦੀ ਵਿੱਚ।
ਇਹ ਕੌਣ ਕਰਨਾ ਹੁਣ?
ਹੈ ਤੇਰਾਂ ਮਿੰਟ ਦਾ ਬਣਾਤਾ ਹੀ।
ਤੇਰਾਂ ਮਿੰਟ ਦਾ।
ਕੀ ਗੱਲ ਆ, ਰੌਣਕ ਜੀ ਉੱਡੀ ਅੱਜ, ਲੜਿਆ?
ਨਹੀਂ ਨਹੀਂ, ਲੜਿਆ ਕਿੱਥੇ ਆ।
ਹਾਂ, ਸ਼ੀਸ਼ਾ ਨਾ ਵੇਖ, ਇੱਧਰ ਵੇਖ, ਬੋਲ। ਪੰਜ ਕਰੋੜ ਬੜਾ ਨਹੀਂ ਹੁਣ ਹੈ, ਢਾਈ ਕਰੋੜ ਨਹੀਂ, ਇੰਨਾ ਹਿੱਸਾ ਬਣਦਾ ਤੁਹਾਡਾ।
ਉੱਕਾ ਉੱਕਾ। ਨਹੀਂ ਨਹੀਂ, ਢਾਈ ਵਾਧੂ, ਢਾਈ ਵਾਧੂ।
ਤਿੰਨ ਜਗ੍ਹਾ ਹੋਣਾ ਨਾ, ਸਾਢੇ ਸੱਤ ਕਰੋੜ ਰੁਪਏ ਡੈਡੀ ਕੋਲ ਹੈਗਾ।
ਬਣਦਾ ਹੀ ਆ। ਤਿੰਨ ਤੀਜਾ ਹਿੱਸਾ ਕਿਉਂ ਕੱਢੀ ਜਾਂਦੇ ਜੇ?
ਨਹੀਂ, ਮਾਂ ਪਿਓ ਨੂੰ ਉਹਨਾਂ ਵਿਚਾਰਿਆਂ ਰਹਿਣਾ ਨਾ, ਤੁਹਾਨੂੰ ਦੋਵਾਂ ਨੂੰ ਦੇ ਗਏ ਤੇ ਮੁੜ ਕੇ ਆਪ ਬਿਰਧ ਆਸ਼ਰਮ ਜਾਣ। ਮੈਂ ਭਾਈ ਮੈਂ ਸਾਂਝੀ ਗੱਲ ਕਰਨੀ ਹੈ ਨਾ, ਤੂੰ ਰੱਖੇ ਹੁਣ ਆਪਾਂ ਠੇਕਾ ਹੋਣ ਲੱਗਾ ਢਾਈ ਕਰੋੜ ਦਾ, ਮਤਲਬ ਕਿ ਸਾਢੇ ਸੱਤ ਕਰੋੜ ਰੁਪਈਆ ਤੁਹਾਡੇ ਘਰ 'ਚ ਫੇਰ ਹੀ ਹਿੱਸਾ ਪੈਣਾ ਰਹਿਣਾ।
ਇਹ ਦੋ ਕਰੋੜ ਤੇ ਗਈ ਆ।
ਦੋ ਕਰੋੜ ਦੇ ਦੇਣਾ, ਘਰ ਘਰ ਲੈਣਾ ਫਿਰ ਘਰ 'ਚ ਕੋਈ ਹਿੱਸਾ?
ਨਹੀਂ ਨਹੀਂ, ਕੁਛ ਨਹੀਂ।
ਅੱਛਾ, ਘਰ ਵੀ ਨਹੀਂ ਚਾਹੀਦਾ।
ਫੇਰ ਥੱਲੇ ਰਹਿਣਾ ਕਰਾਂਗਾ ਤੁਹਾਡੇ ਕੋਲ ਮੰਜੀ ਡਾ ਕੇ।
ਉਹ ਮੈਂ ਨਹੀਂ ਰੱਖਣਾ। ਅੱਛਾ, ਦੋ ਕਰੋੜ ਦੇ ਤੇ ਵਿਆਹ ਤੇਰਾ।
ਹੈਂ, ਵਿਆਹ ਕੀ ਰਾਏ ਕਰਨਾ, ਪੈਸੇ ਆਹੀ ਵਾਧੂ।
ਗੱਲ ਸੁਣ, ਫਾਇਦਾ ਹੀ ਤੇਰੇ ਡੈਡੀ ਕੋਲ ਆ, ਮੈਨੂੰ ਨਹੀਂ ਦੱਸਦਾ ਤੂੰ ਲੌਂਚ ਜਾਣਾ ਹੀ।
ਅੱਛਾ।
ਮਾੜਾ ਵੀ ਵਿਆਹ ਕਰਨਾ ਹੋਵੇ ਨਾ ਅੱਜ ਤੇ ਭਾਜੀ ਵੀਹ ਲੱਖ ਰੁਪਈਆ ਲੱਗਦਾ ਜੇ।
ਦੋ ਕਰੋੜ ਵੀਹ ਦੇ ਦਾਂਗੇ ਫਿਰ, ਹੋਰ ਕੀ ਹੈ।
ਹੈਂ, ਚੱਲ ਹੁਣ ਨਹੀਂ ਮੁੱਕਰਨਾ।
ਦੋ ਕਰੋੜ ਵੀਹ ਦੇ ਦਾਂਗੇ।
ਚਲੋ ਮੈਂ ਇਹਦੇ ਪੇਰੈਂਟਸ ਨੂੰ ਕਹਿੰਦਾ ਭਾਜੀ ਲੜਾਈ ਖਤਮ, ਪੈਰ ਵੀ ਘੁੱਟੇਗਾ, ਸੇਵਾ ਵੀ ਕਰੇਗਾ। ਇਹਨੂੰ ਮੈਸੇਜ ਸਮਝ ਲਿਓ, ਓਪਨ ਸਮਝ ਲਿਓ, ਜਿਸ ਤਰ੍ਹਾਂ ਮਰਜ਼ੀ ਸਮਝ ਲਿਓ। ਇਹਨੂੰ ਦੋ ਕਰੋੜ ਰੁਪਈਆ ਦੇ ਦਿਓ, ਮੇਰੇ ਕੋਲ ਲਿਖਾ ਲਓ ਵਿੱਚ ਮੈਂ ਵੀ ਦੋ ਕਰੋੜ ਤੇ ਵੀਹ ਲੱਖ ਰੁਪਈਆ ਨੂੰ ਦੇ ਦਿਓ।
ਦੋ ਕਰੋੜ ਵੀਹ ਲੱਖ। ਵਿਆਹ ਵੀ ਕਰਾਉਣਾ ਨਾ ਬਾਅਦ 'ਚ।
ਇਹ ਵਿਆਹ ਵੀ ਆਪਣਾ ਆਪ ਕਰਾਏਗਾ ਤੇ ਤੁਹਾਡੇ ਪੈਰ ਵੀ ਘੁੱਟੇਗਾ, ਤੁਹਾਡੀ ਇੱਜ਼ਤ ਵੀ ਕਰੇਗਾ। ਇਹਦੇ ਵਸ ਜੇ, ਇਹਦੀ ਰਹਿ ਜੇ, ਇਹਦੀ ਭਾਜੇ, ਇਹਦੀ ਨਿਕਲ ਜੇ, ਇਹਦੇ ਨਿਆਣੇ ਹੋਣ ਭਾਵੇਂ ਇਧਰ ਆਪ ਪਿੱਛੇ ਨਾ ਜਾ, ਇਹਦੇ ਨਿਆਣੇ ਹੋਣ ਤੇ ਭਾਵੇਂ ਨਾ ਹੋਣ, ਤੁਹਾਡੀ ਕੋਈ ਟੈਨਸ਼ਨ ਨਹੀਂ ਆ, ਤੁਹਾਡੇ ਵੱਲੋਂ ਤੁਸੀਂ ਫ੍ਰੀ ਜੇ।
ਹਾਂ,
ਕਾਉਂਸਲਰ ਹੀ ਕੋਈ
ਅੱਛਾ ਜੀ।
ਤਾਂ ਲੇਟ ਹੋਏ ਆ।
ਥੋੜਾ ਬੜਾ ਸੋਨਾ ਲੈਣਾ ਸੀ ਤੇ ਉਹ ਮਰਡਰ ਹੋ ਗਿਆ।
ਕ੍ਰਾਈਮ ਵੱਧ ਗਿਆ ਉਸਤਾਦ ਜੀ ਬਹੁਤ ਜ਼ਿਆਦਾ ਸ਼ਹਿਰ 'ਚ।
ਭਤੀਜੇ ਹੀ ਮਾਰ ਦਿੰਦੇ ਚਾਚਿਆਂ ਨੂੰ ਆਏਗਾ।
ਕੱਲ੍ਹ ਰੰਧਾਵਾ ਸਾਹਿਬ ਨੇ ਵੀ ਹੰਕਾਰ 'ਚ ਗੱਲ ਕੀਤੀ ਆ, ਪਰ ਚ ਬਾਰਾਂ ਵਜੇ ਸੌਰੀ ਮੰਗਣਾ ਮੇਰੇ ਕੋਲ ਵਿਚਾਰਾ ਫਿਰ ਵੀ।
ਵੱਟ ਸੇ।
ਮੈਂ ਮੰਗੀ ਉਸਤਾਦ ਜੀ ਨੂੰ, ਮੈਂ ਮਾਫੀ ਮੰਗੀ ਮੈਂ ਭਾਈ ਕੋਲ।
ਇਹ ਸ਼ਗਿਰਦੀ ਗਈ ਨਾ ਫਿਰ ਉਹਨਾਂ ਦੀ।
ਇਹ ਸ਼ਗਿਰਦੀ ਭੈਣੇ ਬਨਾਨਾ ਸ਼ੇਕ ਤੇ ਚੌਲਾਂ ਵਾਲੀ ਹੈ, ਨਿਊਟਰੀ ਵਾਲੀ, ਇਹ ਮੱਝ ਦੀ ਬੋਤਲ ਵਾਲੀ, ਉਹ ਦਿਨ ਨਹੀਂ ਆਉਣੇ ਹੁਣ।
ਸਹੀ ਹੈ ਉਸਤਾਦ। ਮਾਝੇ ਦੀ ਬੋਲੀ ਤੇ ਡੱਬੀਆਂ ਵਾਲੀ ਸ਼ਰਟ ਹੈ।
ਉਹ ਕਿਉਂ ਨਹੀਂ ਹੋਣੇ ਵਾਪਸ ਹੁਣ?
ਤੁਸੀਂ ਫਾਇਦਾ ਲੈ ਲਓ, ਜਿੰਨੇ ਕਲੋਜ਼ ਮੇਰੇ ਜੁੜੇ ਹੈ ਨਾ ਕੁਵਾਰੇ ਜੇ, ਫਾਇਦਾ ਲੈ ਲਓ। ਕਿਉਂ ਸੋਚਿਆ, ਪੂਰਾ ਫਾਇਦਾ ਲੈ ਲਓ।
ਬਿਲਕੁਲ ਭਾਈ।
ਵਿਆਹ ਤੋਂ ਬਾਅਦ ਕੀ ਹੋਊਗਾ?
ਵਿਆਹ ਰਾਈਟ, ਵਿਆਹ ਦੀ ਗੱਲ ਨਹੀਂ ਆ, ਖੁਦ ਮੇਰੀ ਇਹ ਗੱਲ, ਵਿਆਹ ਦੀ ਗੱਲ ਨਹੀਂ ਆ ਜੀ।
ਸਰਕਲ ਬਿਜ਼ੀ ਹੋਣਾ ਡਾ ਬਾਅਦ ਚ।
ਹੁਣ ਆਪਾਂ ਆਪਾਂ ਇਸਤਰੀ ਨੂੰ ਜਾਂ ਫੀਮੇਲ ਨੂੰ ਆਪਾਂ ਉਹ ਨਾ ਕਰੀਏ ਵੀ ਉਹ ਪਤਾ ਨਹੀਂ ਕੀ ਹੋ ਜਾਂਦਾ। ਆਪਾਂ ਕੀ ਕਰਨਾ, ਆਹ ਸ਼ਾਗਿਰਦ ਆ ਸਾਡਾ, ਗਿਵ ਟੇਕ ਗਿਆ, ਇਹਨੂੰ ਮੇਰੇ ਤੇ ਵਿਸ਼ਵਾਸ, ਮੈਨੂੰ ਇਹ ਤੇ, ਅਸੀਂ ਇੱਕੋ, ਸਾਡੀ ਸੋਚ ਵਿਚਾਰ ਸਾਡੀ ਇੱਕ ਹੋ ਗਈ ਆ। ਇਹ ਮੇਰਾ ਗੁੱਸਾ ਨਹੀਂ ਕਰਦਾ, ਮੇਰਾ ਚੇਲਾ ਪੈ ਗਿਆ ਹਨਾ। ਇਹਨੂੰ ਕੱਲ੍ਹ ਨੂੰ ਕੋਈ ਮਜਬੂਰੀ ਹੋ ਗਈ ਬੰਦੇ ਨੂੰ, ਕੋਈ ਇਹੋ ਜਿਹੀ ਗੱਲ ਹੋ ਗਈ ਫੈਮਿਲੀ ਜਾਂ ਕੁਛ ਆ, ਇਹਨੂੰ ਫਾਈਨੈਂਸ਼ੀਅਲੀ ਕਰਕੇ ਬਾਹਰ ਜਾਣਾ ਪਿਆ, ਇਹ ਚੇਲਾ ਮੇਰੇ ਹੱਥੋਂ ਖੁੱਸ ਗਿਆ। ਇੱਕ ਨਵਾਂ ਚੇਲਾ ਮੇਰੇ ਕੋਲ ਆਇਆ, ਉਹ ਕਮਾਂਡੋ ਵਾਲੀ ਜਗ੍ਹਾ ਲੈ ਨਹੀਂ ਸਕਿਆ। ਸਾਡੀ ਸ਼ਾਗਿਰਦੀ ਨਿਭੀ ਨਹੀਂ, ਕਿਉਂਕਿ ਸਾਡੀ ਸੋਚ ਵਿਚਾਰ ਨਹੀਂ ਇੱਕ ਹੋਈ। ਐਗਜ਼ਾਮਪਲ ਦੇਣ ਡਿਆ, ਇਹ ਚੀਜ਼ ਹੁੰਦੀ ਆ।
ਉਹ ਬੜੀ ਡੂੰਘੀ ਗੱਲ ਕੀਤੀ ਤੁਸੀਂ ਮੈਨੂੰ।
ਹਾਂ, ਮਤਲਬ ਕਿ ਵਾਈਫ ਜਿਹੜੀ ਤੁਹਾਡੀ ਆਉਣ ਵਾਲੀ ਨਾ, ਵੇਖੋ ਉਹਦੇ ਨਾਲ ਕੋਈ ਬਲੱਡ ਰਿਲੇਸ਼ਨ ਨਹੀਂ ਆ। ਆਪਾਂ ਜਾਣਦੇ ਨਹੀਂ ਆਪਾਂ ਕਿੱਥੇ ਵਿਚਾਰੀ ਕੰਮ ਕਰ ਰਹੀ, ਕਿੱਥੇ ਪੜ੍ਹ ਰਹੀ, ਕੀ ਹੋ ਰਿਹਾ, ਸਾਨੂੰ ਕੁਛ ਨਹੀਂ ਪਤਾ।
ਹੂੰ।
ਉਹ ਕੀ ਹੋਣਾ ਵਾ, ਤੁਹਾਡੀ ਸੋਚ, ਤੁਹਾਡਾ ਬਲੱਡ ਗਰੁੱਪ ਤਾਂ ਉਹਦਾ ਸਿਸਟਮ ਬਿਲਕੁਲ ਡਿਫਰੈਂਟ ਜਾ ਰਿਹਾ।
ਹੁਣ ਜਦੋਂ ਤੁਹਾਡੀ ਸੋਚ ਤੇ ਵਿਚਾਰ, ਤੁਹਾਡੇ ਥਾਟਸ ਨਹੀਂ ਰਲਣਗੇ, ਤੁਹਾਡੀਆਂ ਪ੍ਰੋਬਲਮਸ ਆਉਣਗੀਆਂ। ਈਵਨ ਕਿ ਤੁਹਾਡੇ ਥਾਟਸ ਵੀ ਰਲ ਗਏ, ਤੁਹਾਡੇ ਦੋ ਭਰਾ ਵਾ, ਜੇਠ ਦੇ ਜਾਂ ਸੱਸ ਦੇ ਜਾਂ ਸਹੁਰੇ ਦੇ, ਉਹ ਪੁਰਾਣੇ ਜ਼ਮਾਨੇ ਦੇ ਆ, ਉਹਨਾਂ ਦੇ ਥਾਟਸ ਹੀ ਪੰਜਾਂ ਜੀਆਂ ਦੇ ਨਹੀਂ ਇੱਕ ਹੋਣਗੇ। ਦੋ ਬੰਦੇ ਵੀ ਇੱਧਰ ਹੋ ਗਏ, ਉਹ ਕਹਿੰਦਾ ਮੈਂ ਐ ਨੂੰ ਜਾਣਾ, ਉਹ ਕਹਿੰਦਾ ਮੈਂ ਐ ਨੂੰ ਜਾਣਾ, ਇਹ ਕਹਿੰਦਾ ਮੈਂ ਝਾੜੂ ਨੂੰ ਵੋਟ ਪਾਉਣੀ, ਇਹ ਕਹਿੰਦਾ ਮੈਂ ਪੰਜੇ ਨੂੰ ਪਾਉਣੀ ਆ। ਸੋਚ ਇੱਕ ਨਾ ਹੋਈ, ਉਹ ਕੀ ਹੋਇਆ, ਜਿਹਨੇ ਉਹਨੂੰ ਵੋਟ ਪਾਈ ਉਹ ਇੱਕ ਵੋਟ ਤੋਂ ਜਿੱਤ ਗਿਆ ਤੇ ਉਹ ਬੰਦਾ ਹਾਰ ਗਿਆ। ਆਹ ਚੀਜ਼ ਹੁੰਦੀ ਆ, ਜਦੋਂ ਤੁਹਾਡੀ ਸੋਚ, ਸਮਝ, ਵਿਚਾਰ ਨਹੀਂ ਇੱਕ ਹੁੰਦੇ, ਤੁਹਾਡੀ ਉੱਥੇ ਨਹੀਂ ਨਿਭਦੀ, ਭਾਵੇਂ ਉਹ ਵਾਈਫ ਆ, ਭਾਵੇਂ ਉਹ ਯਾਰ ਆ, ਭਾਵੇਂ ਉਹ ਚੇਲਾ ਵਾ, ਭਾਵੇਂ ਉਹ ਮਾਂ ਪਿਓ ਕਿਉਂ ਨਹੀਂ। ਆਹ ਪ੍ਰੋਬਲਮ ਹੈਗੀ ਆ।
ਕਿਆ ਬਾਤ ਹੈ ਭਾਜੀ।
ਆਹ ਗੱਲ ਹੁੰਦੀ ਹੈ। ਨਹੀਂ ਹੁੰਦਾ ਵਿਆਹ ਤੋਂ ਬਾਅਦ ਬੰਦਾ ਕਿਉਂ ਖਤਮ ਹੋ ਜਾਂਦਾ, ਕੀ ਆ, ਛੋਟੀ ਜਿਹੀ ਗੱਲ ਹੁੰਦੀ, ਬਸ ਆਪ ਚ ਕਰ ਲਓ ਆਪਸ ਕੋ ਜੋ ਜਾਣਨ ਨੀਚੇ ਸੋ ਗੁਣੇ ਸਭ ਤੇ ਉੱਚਾ। ਇਹ ਦਿਮਾਗ ਗੱਲਾਂ ਆਪਾਂ ਰੰਧਾਵਾ ਸੋ ਐਗਰੀ ਐਪਰੀਸ਼ੀਏਟ ਕਰਦੇ ਚੀਜ਼ ਨੂੰ।
ਸਹੀ ਹੈ ਜੋ ਬਿਲਕੁਲ ਬਿਲਕੁਲ ਭਾਈ ਨਾ ਸੌ ਪਰਸੈਂਟ ਜੋ ਜੋ ਭਾਈ ਨੇ ਕਿਹਾ ਸੌ ਸੌ ਬੀਤੀ ਸਾਨਾਂ ਦੇ।
ਹਾਂ,
ਤੇ ਮੈਂ ਤਾਂ ਸਾਰਿਆਂ ਨੂੰ ਇਹੋ ਕਹਿੰਦਾ ਕਿ ਭਰਾਵਾ ਜਿੱਦਾਂ ਉਸਤਾਦ ਜੀ ਕਹਿੰਦੇ ਉਹ ਤਰੀਕੇ ਨਾਲ ਚੱਲੋ। ਹੁਣ ਤੋਂ ਸਿੱਖ ਤੁਹਾਨੂੰ ਤੁਹਾਡੇ ਵਾਸਤੇ ਆ ਮਹਾਰਾਜ ਐਡੀਟਰ ਸਾਹਿਬ।
ਅੱਜ ਕੱਲ ਖੁਸ਼ ਹੈਗੇ ਵਿਆਹ ਕਰਾ ਕੇ?
ਅੱਜ ਖੁਸ਼ ਨਹੀਂ ਹੈਗੇ, ਅੱਜ ਸਟਾਈਲ ਆ ਗਿਆ ਇਹ ਸਟਾਈਲ, ਮਤਲਬ ਕਿ ਵਾਲ ਵੂਲ ਕਟਾਏ ਆ ਛੋਟੇ, ਮਸ਼ੀਨ ਵੇਖੋ
ਉਹ ਕਹਿੰਦਾ
ਵਾਲ ਕਟਾਏ ਥੋੜੇ।
ਲੱਗੀ ਸਾਈਡ ਤੇ ਜ਼ੀਰੋ ਨੰਬਰ ਸਟਾਈਲ ਲੱਗਾ ਅੱਜ, ਧੁੰਦ ਪੈਂਦੀ ਨਾ, ਧੁੰਦ ਬਹੁਤ ਜ਼ਿਆਦੀ ਅੱਜ, ਸਟਾਈਲ ਠੰਡ ਹੀ
ਉਹ ਮਹਾਰਾਜ ਵਾਲ ਖਰਾਬ ਹੋਏ।
ਠੀਕ ਹੈ।
ਮੈਨੂੰ ਬਾਹਰ ਲੈਣ ਦੋ, ਮੈਨੂੰ ਸੈੱਟ ਕਰ ਲੈਣ।
ਨਾ, ਅੱਜ ਧੁੰਦ ਲੱਥੀ ਨੀ ਸਵੇਰ ਦੀ।
ਨਹੀਂ ਨਹੀਂ,
ਇਹ ਚੀਜ਼ਾਂ ਹੁੰਦੀਆਂ। ਇੱਕ ਆਪਾਂ ਚਲੋ ਉਹਦੇ ਹਾਸਾ ਮਜ਼ਾਕ ਹੁੰਦਾ, ਤੇਰਾ ਵਿਆਹ ਹੋ ਗਿਆ ਈ, ਉਹ ਆਹ ਹੋ ਜੂ, ਉਹ ਹੋ ਜੂ, ਉਹ ਨਹੀਂ ਗੱਲਾਂ ਹੁੰਦੀਆਂ। ਮੈਂ ਤਾਂ ਕਹਿੰਦਾ ਜਿਹੜਾ ਅੱਜ ਕੱਲ੍ਹ ਜ਼ਿਆਦਾ ਨਾਡੂ ਖਾਣ ਆਪਣੇ ਨੂੰ ਸਮਝਦਾ ਨਾ, ਉਹਨੂੰ ਸ਼ਰਾਬ ਦਿਓ ਤੇ ਭਾਵੇਂ ਉਹਦੀ ਅਰਦਾਸ ਕਰ ਦਿਓ ਕਿ ਰੱਬ ਤੇਰਾ ਵਿਆਹ ਕਰੇ, ਬਸ ਆਪੇ ਐ ਬੀਗਲ ਡੌਗ ਬਣ ਜਾਂਦਾ, ਸਿੱਧਾ ਹਿਸਾਬ ਆ।
ਹੂੰ।
ਹੋਰ ਕੀ ਆ।
ਸਹੀ ਆ।
ਇਹ ਰੰਧਾਵਾ ਭਾਜੀ ਸ਼ੇਰ ਹੈਗੇ ਬਸ।
ਆਟਾ ਵੀ ਰੋਟੀ ਲੱਗ ਗਿਆ ਜੀ,
ਨਹੀਂ ਨਹੀਂ, ਸਾਰੇ ਸ਼ੇਰ ਹੀ ਆ ਭਰਾ, ਸਭ ਸ਼ੇਰ ਆ, ਬਸ ਕੰਪਰੋਮਾਈਜ਼ ਨਾਲ ਜ਼ਿੰਦਗੀ ਕੱਟੀ ਜਾਵੇ ਹੁੰਦੀ ਤੇ।
ਕਿਆ ਬਾਤ।
ਬਸ ਕੁਛ ਨਹੀਂ ਹੁੰਦਾ ਹੁੰਦਾ।
ਤੁਸੀਂ ਉਹਨੂੰ ਜੀ ਕਰੀ ਜੋ, ਫੇਰ ਤੁਸੀਂ ਜੀ ਕਰੀ ਜੋ।
ਉਹ ਤੁਹਾਨੂੰ ਜੀ ਕਰੀ ਆ ਬਸ ਇੱਕੋ ਇੱਕੋ ਬੰਦੀ।
ਗੋਰੇ ਇਦਾਂ ਹੀ ਆ, ਗੋਰੇ ਇਦਾਂ ਹੀ ਆ। ਸਾਡੇ ਇੱਥੇ ਜਿਹਦੇ ਜੀ ਕਿਸੇ ਨੂੰ ਬੁਲਾਉਣਾ ਨਹੀਂ, ਕਿਸੇ ਨੇ ਇੱਕ ਨਹੀਂ ਰਹਿਣਾ, ਤੇ ਜਦੋਂ ਮਰ ਗਏ ਉਦੋਂ ਐ ਮੈਂ ਤੇ ਭੋਗ ਤੇ ਵੀ ਜਾਣਾ ਸੀ, ਮੈਂ ਤੇ ਚੌਥੇ ਤੇ ਵੀ ਜਾਣਾ ਸੀ, ਪਹਿਲਾਂ ਕਦੀ ਕਿਸੇ ਨੂੰ ਕੰਮ ਨਹੀਂ ਆ।
ਹਾਂ, ਬੰਦਾ ਬੜਾ ਵਧੀਆ ਉਹਨਾਂ ਆ, ਬੜਾ ਕਹਿੰਦੇ ਬਾਜ
ਫਿਰ ਉਹ ਇੰਨਾ ਕੁ ਝੋਲੇ 'ਚ ਪਾ ਕੇ ਨਾ ਉਹ ਹੱਡੀਆਂ ਨਹੀਂ ਇੰਨਾ ਕੁ ਚੂਰਨ ਜਿਹਾ ਜਿਹਨਾਂ ਨੂੰ ਫੁੱਲ ਕਹਿ ਦਿੰਦੇ ਆ, ਫੇਰ ਬੜਾ ਕਰਨਗੇ, ਹਾਂ ਇਦਾਂ ਉਦਾਂ। ਤੇ ਗੋਰੇ ਕਰਦੇ ਆ, ਮੈਂ ਅੱਖੀਂ ਵੇਖਿਆ, ਪਤਾ ਨਹੀਂ ਕਿੰਨੇ ਵਾਰਡ ਮਤਲਬ ਕਿ ਉਹਨੂੰ ਮੈਂ ਕੀਤਾ ਸੀ, ਇੰਨਾ ਤੇਜ਼ ਆ ਜਿੱਥੇ ਉਹ ਬੰਦਾ ਵਾੜਦੇ ਆ।
ਦਫਨਾ ਦਿੰਦੇ ਆ।
ਭਾਈ ਨੂੰ ਪਤਾ ਨਾ, ਕਿਉਂਕਿ ਇਹ ਦੋ ਚਾਰ ਵਾਰੀ ਇੰਗਲੈਂਡ ਘੁੰਮ ਗਿਆ। ਉਹ ਜਿੰਨਾ ਕੁ ਬੰਦਾ ਹੋਵੇ ਲੰਬਾ, ਏਡੀ ਕੁ ਪੇਟੀ ਆ ਬਣਾਈ ਜਿਹੜੀ ਅੰਦਰ ਜਦੋਂ ਸੰਸਕਾਰ ਕਰਦੇ ਆ, ਉਹਨਾਂ ਬਸ ਐ ਵਾੜਿਆ ਤੇ ਸੈਕਿੰਡਾਂ ਦੇ ਵਿੱਚ ਭਾਜੀ ਸੰਸਕਾਰ, ਪੰਜ ਮਿੰਟ ਵੀ ਜ਼ਿਆਦੇ ਆ।
ਪੰਜ ਮਿੰਟਾਂ 'ਚ, ਪੰਜ ਮਿੰਟ ਸਵਾਹ ਕਰ ਦਿੰਦੇ।
ਤੇ ਉਹ ਉਹ ਜਿਹਨੂੰ ਉਹ ਫੁੱਲ
ਨਾ ਹੱਡੀ ਨਾ ਹੱਡੀ ਲੱਭਦੀ ਹੈ ਤੇ ਨਾ ਹੀ ਕੋਈ ਉਹਦਾ ਕੁਛ ਵੀ ਨਹੀਂ, ਬਸ ਇੰਨੇ ਕੁ ਦੇ ਤੇ ਕੱਢ ਕੇ ਵੀ ਲੈ ਜਾਊਗਾ।
ਉਹ ਉਹ ਸਵਾਹ ਹੀ ਹੁੰਦੀ ਆ, ਉਹ ਵੀ ਨਹੀਂ ਲੈਂਦੇ, ਉਹ ਕਹਿੰਦੇ that's it finish, ਉਹ ਕਹਿੰਦੇ ਫਿਨਿਸ਼, ਉਹ ਕਹਿੰਦੇ ਫਿਨਿਸ਼।
ਉਹ ਪੁੱਛਦੇ ਲੈਣੀ ਹੈ ਕਿ ਨਹੀਂ, ਜੇ ਕੋਈ ਘਰ ਦਾ ਕਿੱਦਾਂ ਕਿਤੇ ਲੈ ਜਾਓ ਨਹੀਂ। ਬਸ ਮੇਨ ਗੱਲ ਆ ਭਾਜੀ,
ਤੇ ਸਾਡੇ ਜਹਾਜ਼ ਦੀ ਟਿਕਟ ਕਰਾ ਕੇ ਤਾਂ ਫਿਰ ਇੱਥੇ ਲਈ ਆਉਣਗੇ ਵੀ ਅਸੀਂ ਉੱਥੇ ਤਾਰਨੇ, ਉੱਥੇ ਤਾਰਨੇ ਆ।
ਗੋਬਿੰਦ ਘੋਟ।
ਜੋ ਹੈਗਾ ਪ੍ਰੈਜ਼ੀਡੈਂਟ ਜੀ ਦੇ ਜੀ ਆ ਬਸ।
ਕਿਸੇ ਨਾਲ ਵੀ ਜੇ ਭਾਜੀ ਰੱਖਣਾ ਨਾ ਰਿਲੇਸ਼ਨ, ਭਾਵੇਂ ਕੋਈ ਉਸਤਾਦ, ਭਾਵੇਂ ਘਰ ਦੇ ਆ, ਭਾਵੇਂ ਵਾਈਫ ਆ, ਕੋਈ ਜਿਹੜਾ ਮਰਜ਼ੀ ਆ, ਮਨ ਨੀਵਾਂ ਤੇ ਮੱਤ ਉੱਚੀ ਰੱਖੋਗੇ ਤੇ ਕੰਮ
ਹੂੰ।
ਕਿਆ ਬਾਤ।
ਚੱਲਣਾ ਵਾ, ਓਨਾ ਚਿਰ ਨਹੀਂ ਚੱਲਣਾ।
ਦਸ ਚੋਂ ਗਿਆਰਾਂ ਭਾਜੀ ਐਂਡ ਕਰਾ ਗਏ ਜੇ।
ਮਨ ਨੀਵਾਂ ਮੱਤ ਉੱਚੀ।
ਫਿਰ ਫਿਰ ਨਿਭੇ
ਇਹ ਵੀ ਦੋ ਤਿੰਨ ਵਾਰੀ ਗਰਮ ਹੋਈ ਜਿਮ 'ਚ, ਜਦੋਂ ਪਤਾ ਲੱਗਾ ਹੁਣ ਮੈਂ ਕਿਰਪਾ
ਤੇ ਫਿਰ ਮਨ ਨੀਵਾਂ ਕਰ ਲਿਆ ਨਾ, ਭਾਈ ਨੇ ਸਮਝਾਇਆ ਤਾਂ ਮਨ ਨੀਵਾਂ ਕਰ ਲਿਆ, ਮਤ
ਹੂੰ।
ਤੱਤੇ ਹੋ ਗਏ ਦੋ ਤਿੰਨ ਵਾਰੀ। ਮੈਂ ਕਿਹਾ ਕੋਈ ਗੱਲ ਨਹੀਂ,
ਸੋਚਿਆ ਵੀ ਨਹੀਂ ਆਪਾਂ ਗਲਤ ਹਾਂ, ਜਿਹਦੇ ਗਲਤੀ ਗਲਤ।
ਕਿਆ ਬਾਤ ਹੈ, ਗਲਤੀ ਮੰਨਣਾ ਬਹੁਤ ਵੱਡੀ ਗੱਲ।
ਕਿਉਂਕਿ ਇੱਕ ਅਠਾਰਾਂ ਵੀਹ ਸਾਲ ਦਾ ਮੁੰਡਾ, ਇੱਕ ਪੰਜਾਹ ਸਾਲ ਦਾ, ਤੀਹ ਸਾਲ ਪਿੱਛੇ ਹੈ ਨਾ, ਤੇ ਜਦੋਂ ਭਾਈ ਦੀ ਉਮਰ ਚ ਆਏਗਾ ਉਹਨਾਂ ਦੇ ਜਿੰਮ ਦੀਆਂ ਪੌੜੀਆਂ ਨਹੀਂ ਚੜ੍ਹਨੀਆਂ। ਮੈਂ ਕਿਹਾ ਭਾਜੀ ਇਹ ਬੱਚਿਆਂ ਨੂੰ ਸਮਝਾਉਣਾ।
ਆਈ ਤੇ ਗਰੇਲਾ ਦੁੱਧ ਪਾਈ ਜਾਣ ਉਹਨੇ, ਉਹਨਾਂ ਵੀ ਨਹੀਂ ਜਾਣਨੀ।
ਹੁਣ ਕੱਲ੍ਹ ਮੈਨੂੰ ਡਾਕਟਰ ਸਾਹਿਬ ਕਹਿਣ ਡਏ ਜੈ ਕਿਰਤ, ਉਹਨੇ ਉਹ ਮੁੰਡਾ ਵੇਖਿਆ ਨਾ, ਕਹਿੰਦਾ ਭਾਈ ਇਹਨੂੰ ਵਾੜ ਲਿਆ ਜਿੰਮ 'ਚ। ਮੈਂ ਕਿਹਾ ਪਹਿਲੀ ਗਲਤੀ, ਮੈਂ ਉਹਨੇ ਆ ਕੇ ਫੇਰ ਮਾਫੀ ਮੰਗੀ। ਮੈਂ ਕਿਹਾ ਡਾਕਟਰ ਸਾਹਿਬ ਹੋ ਸਕਦਾ ਇਹੋ ਚੇਲਾ ਪੈ ਜੇ। ਮੈਂ ਉਹਦੀ ਪਹਿਲੀ ਗਲਤੀ, ਕੋਈ ਗੱਲ ਨਹੀਂ। ਉਹਨਾਂ ਆਪਸ ਮਾਫੀ ਮੰਗ ਲਈ, ਜੱਫੀਆਂ ਪੈ ਗਈਆਂ, ਮੇਰੇ ਕੋਲ ਫੇਰ ਮੰਗ ਲਈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਕਹਿੰਦਾ ਚਲੋ ਠੀਕ ਹੈ।
ਸਹੀ ਹੈ ਸਰ।
ਇੱਥੇ ਤੈਨੂੰ ਪਤਾ ਬਾਰਾਂ ਬਾਰਾਂ ਸਾਲ ਪੈਰੀ ਹੱਥ ਲਾ ਕੇ ਤੇ ਮੁੜ ਕੇ ਦੂ- ਮਸ਼ੀਨਾਂ ਕੱਲ੍ਹ ਸੁੱਕਣੇ ਕਿਹੜੇ ਗਰੁੱਪ 'ਚ ਗਏ ਆ। ਤੇ ਮੈਂ ਕਿਹਾ ਭਰਾਵਾ ਤੁਹਾਨੂੰ ਆਪਣੇ ਘਰ ਦੇ, ਤੁਹਾਨੂੰ ਆਪਣੀਆਂ ਜਨਾਨੀਆਂ ਸਲਾਮਤ, ਤੇ ਤੁਸੀਂ ਸਾਡੇ ਕਰਕੇ ਕਿਸੇ ਦੇ ਘਰ ਵਿੱਚ ਕੋਈ ਪ੍ਰੋਬਲਮ ਨਾ ਆਵੇ, ਤੁਸੀਂ ਖੁਸ਼ ਰਹੋ। Okay bye, see you, tata. ਜਿੱਥੇ ਨਹੀਂ ਨਿਭਦੀ ਨਾ, ਟਾਟਾ ਕਰ ਦਿਓ, ਬਾਏ, ਜ਼ਿਆਦੀਆਂ ਗੱਲਾਂ ਨਾ ਕਰੋ ਬਸ। ਚੱਲ ਆਪਾਂ ਵੀਡੀਓ ਪਾਈਏ, ਬਸ ਕਰ ਬਲੌਗ।